ਲਾਡੀ, ਉਹ ਹਰਪ੍ਰੀਤ ਨੂੰ ਦਵਾਈ ਦਵਾ ਲਿਆ ਪੁੱਤ, ਉਹ ਬਿਮਾਰ ਹੋਈ ਪਈ ਐ।
ਪੁੱਛਿਆ ਸੀਗਾ ਮਾਂ ਮੈਂ ਉਹਨੂੰ।
ਹਾਂ।
ਮੈਂ ਕਿਹਾ ਸੀ ਦਵਾਈ ਦਵਾ ਲੈਣਾ, ਕਹਿੰਦੀ ਮੈਂ ਜਾਣਾ ਨਹੀਂਗਾ। ਕੱਲ ਵੀ ਕਿਹਾ ਸੀਗਾ, ਕਹਿੰਦੀ ਮੈਂ ਢਿੱਲੀ ਜੀ ਆ। ਮੈਂ ਕਿਹਾ ਤੂੰ ਲੈ ਲੈ ਦਵਾਈ। ਅੱਜ ਫੇਰ ਸਵੇਰੇ ਉੱਠਣ ਸਾਰ ਕਿਹਾ, ਮੈਂ ਕਿਹਾ ਚੱਲ ਵੜਦੇ ਆਂ, ਦਵਾਈ ਲਿਆਉਣੇ ਆ। ਉਹ ਕਹਿੰਦੀ ਜਾਇਆ ਨਹੀਂ ਆ ਮੈਂ। ਫਿਰ ਮੈਂ ਤਾਂ ਹੁਣ ਤਿਆਰ ਹੋ ਗਿਆ ਕੰਮ ਤੇ ਜਾਣ ਨੂੰ।
ਤੂੰ ਪੁੱਤ ਕੋਈ ਨਹੀਂ, ਘੰਟਾ ਠਹਿਰ ਕੇ ਵਗਦੀ, ਉਹਨੂੰ ਲੈ ਜਾ। ਤੇ ਉਹ ਮੈਂ ਦੇਖ ਕੇ ਆਈ ਆ, ਬੁਰਾ ਹਾਲ ਹੋਇਆ ਪਿਆ ਉਹਦਾ।
ਤੁਰੇ ਵੀ ਮੇਰੇ ਨਾਲ, ਮੈਂ ਤਾਂ ਕਹੀ ਜਾਣਾਗਾ, ਗੱਲ ਮੰਨੇ ਵੀ ਮੇਰੀ।
ਮੈਂ ਤੋਰੂੰਗੀ, ਮੈਂ ਆਖੀ ਤੇ ਜਾਨੀ ਆ ਭਾਈ, ਮੈਂ ਆਪੇ ਕਹਿ ਦਿੰਨੀ ਆ ਤੇ ਤੂੰ ਉਹਨੂੰ ਲੈ ਜਾ। ਕੋਈ ਨਹੀਂ, ਘੰਟਾ ਦੋ ਘੰਟੇ ਇੱਧਰ ਉੱਧਰ ਹੋ ਹੀ ਜਾਂਦਾ ਹੁੰਦਾ ਟਾਈਮ।
ਕੋਈ ਗੱਲ ਨਹੀਂ, ਫਿਰ ਮੈਂ ਤਾਂ ਵਗ ਜੂੰਗਾ। ਤਾਂ ਹੀ ਤੈਨੂੰ ਮੈਂ ਸਵੇਰੇ ਪੁੱਛਿਆ ਸੀਗਾ। ਨਾਲੇ ਮਾੜਾ ਜਿਹਾ ਤੂੰ ਉਹਨੂੰ ਕਿਹਾ ਕਰ, ਜਦੋਂ ਉਹਨੂੰ ਕਹਿ ਦੇਣਾ ਵੀ ਆਰਾਮ ਕਰ ਨਾ, ਤਾਂ ਇਹ ਆਰਾਮ ਕਰਦੀ ਹੈ। ਠੀਕ ਹੈ, ਜੇ ਆਰਾਮ ਕਰੇ ਤਾਂ ਫੇਰ ਹੀ ਜਾ ਕੇ ਬੁਖਾਰ ਲੋਟ ਹੋਊਗਾ।
ਭਾਈ ਮੈਂ ਤਾਂ ਇਹਨੂੰ ਕੱਲ ਵੀ ਆਖਿਆ ਸੀ, ਕੱਲ ਆ ਮੋਟੇ ਕੱਪੜੇ ਲਾਗੀ ਧੋਣ, ਆਕੇ ਦੀਵਾਲੀ ਦੀਆਂ ਸਫਾਈਆਂ ਕਰਦੀ ਐ। ਮੈਂ ਤਾਂ ਇਹਨੂੰ ਆ ਰੋਜ਼ ਲੜਦੀ ਐ ਵੀ ਜਿੰਨਾ ਕੁ ਕੰਮ ਹੁੰਦਾ ਨਾ ਉਹਨਾਂ ਕੁ ਕਰ ਲਿਆ ਕਰ, ਐਵੇਂ ਵੱਧ ਕੰਮ ਨੂੰ ਹੱਥ ਨਾ ਪਾਇਆ ਕਰ, ਜਦੋਂ ਹੈ ਹੀ ਨਹੀਂ ਸਿਹਤ ਤੇਰੀ ਇੰਨੀ ਕੰਮ ਵਾਲੀ।
ਹੋਰ ਕੀ ਹੈ। ਨਾਲੇ ਪਿੰਡੇ 'ਚ ਤਾਂ ਸੇਕ ਮਾਰੀ ਜਾਂਦਾ, ਫਿਰ ਵੀ ਤੜਕੇ ਉੱਠ ਕੇ ਲੈ ਮੈਨੂੰ ਕਹਿੰਦੀ ਚਾਹ ਬਣਾ ਕੇ ਲੈ ਕੇ ਆਉਣੀ ਆ। ਮੈਂ ਮੈਂ ਨਾਲੇ ਬਥੇਰਾ ਕਿਹਾ, ਮੈਂ ਕਿਹਾ ਬਹਿ ਜਾ, ਕੋਈ ਗੱਲ ਨਹੀਂ, ਬਹਿ ਜਾ, ਕੋਈ ਨਹੀਂ, ਮਾਂ ਬਣਾ ਦੂਗੀ ਚਾਹ।
ਉਹੀ ਤਾਂ ਹੈ, ਮੈਂ ਤਾਂ ਆਪ ਹੀ ਚਾਹ ਚੂਹ ਨੂੰ ਕੋਈ ਉਹ ਨਹੀਂ ਕਰਦੀ, ਮੈਨੂੰ ਤਾਂ ਐਂ ਹੁੰਦਾ ਚੱਲ ਨਿਆਣੀ ਹੈਗੀ, ਗੱਲ ਕਰ ਆਪ ਟਿਕਦੀ ਨਹੀਂ ਭਾਈ ਇਹ।
ਚੱਲ ਤੂੰ ਐਂ ਕਰ ਮਾਂ, ਇਹਨੂੰ ਲਿਆ ਠਾ ਕੇ, ਮੈਂ ਖੜਾਂ ਗੇਟ 'ਚ, ਗੱਡੀ ਕੱਢ ਦਾਂਗਾ ਬਾਹਰ।
ਚੱਲ ਮੈਂ ਲਿਆਉਣੀ ਹੈ ਚੰਗਾ।
ਆਹੋ।
ਪੈਸੇ ਪੁਸਤਾ ਹੈਗੇ ਕੋਲੇ?
ਹੈਗਾ ਹੈਗਾ ਸਾਰਾ ਕੁਝ ਹੈਗਾ।
ਬਸ ਠੀਕ ਹੈ, ਲਿਆਉਣੀ ਹੈ ਮੈਂ।
ਭੇਜ ਛੇਤੀ, ਮੈਂ ਤੜਕੇ ਦਾ ਕਹੀ ਹੈ ਨਾ, ਬੇਬੇ ਨੂੰ ਕਹਿ ਕੇ ਭੇਜਤਾ। ਆ ਜਾ ਚੱਲ।
ਹਰਪ੍ਰੀਤ।
ਹਾਂਜੀ ਮੰਮੀ।
ਜਾ ਪੁੱਤ, ਖੜੀ ਹੋ, ਦਵਾਈ ਲੈਣ ਜਾ, ਲਾਡੀ ਖੜਾ ਹੈਗਾ।
ਨਹੀਂ ਮੰਮੀ, ਦਵਾਈ ਨੂੰ ਕੀ ਆ, ਮੈਂ ਠੀਕ ਆ।
ਪੁੱਤ ਤੂੰ ਨਾ ਗੱਲ ਮੰਨਿਆ ਕਰ, ਨਹੀਂ ਨਹੀਂ ਨਾ ਕਰਿਆ ਕਰ। ਜਾ ਹੁਣ ਮੈਂ ਉਹਨੂੰ ਖੜਾ ਕੇ ਆਈ, ਉਹ ਤਾਂ ਕੰਮ ਤੇ ਜਾਂਦਾ ਸੀ, ਮੈਂ ਘੰਟਾ ਲੇਟ ਵਗਦੀ ਭਾਈ, ਤੇ ਉਹ ਵਿਚਾਰਾ ਬਾਹਰ ਗੜੀਕੀ ਜਾਂਦਾ ਤੈਨੂੰ, ਆਏ ਨਹੀਂ ਰਾਮ ਆਉਂਦਾ ਹੁੰਦਾ ਘਰੇ ਪੈ ਕੇ।
ਐਵੇਂ ਮੰਮੀ ਉਹਨਾਂ ਨੂੰ ਕਿਉਂ ਰੋਕਿਆ, ਕੰਮ ਕਰ ਲਾਂ ਦੋ। ਐਵੇਂ ਕੰਮ ਤੋਂ ਲੇਟ ਹੋ ਗਏ, ਮੁੜ ਕੇ ਕੰਮ ਕਰਾਂ ਹੀ ਉਲਝ ਜਾਣਗੇ।
ਪੁੱਤ ਤਿਉਹਾਰਾਂ ਦੇ ਦਿਨ ਚੱਲੀ ਜਾਂਦੇ ਆ, ਆਏ ਮੰਜੇ ਤੇ ਪਏ ਨਹੀਂ ਸਰਦਾਗਾ। ਦਵਾਈ ਲੈ ਕੇ ਆ ਜਾ, ਤੇ ਜੇ ਜ਼ਿਆਦੇ ਬਿਮਾਰ ਹੋ ਗਈ ਨਾ ਫਿਰ ਔਖਾ ਹੋ ਜੂ ਆਪਾਂ ਨੂੰ।
ਮੰਮੀ ਮੈਂ ਗੋਲੀ ਲਈ ਆ, ਪਈ ਸੀਗੀ, ਉਹ ਲੈ ਲਈ, ਕਿਹੜਾ ਫਰਕ ਹੈ, ਵੈਸੇ ਪਈ ਸੀਗੀ ਹੁਣ ਤਾਂ।
ਹਾਏ ਲੈ ਦੇਖ ਕਿੰਨਾ ਦਾ ਤੈਨੂੰ ਬੁਖਾਰ ਹੋਇਆ ਪਿਆ, ਆਂਦੀ ਮੈਨੂੰ ਫਰਕ ਹੈ। ਫਰਕ ਕਾਹਦਾ ਪੁੱਤ? ਜਾ ਚੱਲ ਬਾਜ਼ਾਰ ਚੋਂ ਦਵਾਈ ਲੈ ਕੇ ਆਓ।
ਮੰਮੀ ਮੈਂ ਸੱਚੀ ਦੱਸਾਂ, ਮੇਰੇ ਤੋਂ ਤੁਰਿਆ ਨਹੀਂ ਜਾਂਦਾ, ਜੇ ਤੁਰਦੇ ਅੱਖਾਂ ਮੂਹਰੇ ਹਨੇਰਾ ਆਉਂਦਾ, ਚੱਕਰ ਜਿਹੇ ਆਈ ਜਾਂਦੇ ਆ।
ਪੁੱਤ ਗੱਡੀ 'ਚ ਬਹਿ ਕੇ ਜਾਣਾ, ਤੂੰ ਕਿਹੜਾ ਤੁਰ ਕੇ ਜਾਣਾ?
ਆਹ, ਉਹ ਗੱਡੀ 'ਚ ਤਾਂ ਜਾਣਾ ਮੰਮੀ, ਇੱਥੋਂ ਤੱਕ ਵੀ ਨਹੀਂ ਤੁਰਿਆ ਜਾਂਦਾ, ਐਂ ਜੋ ਹੋਇਆ ਪਿਆ ਵੀ ਡਿੱਗਣਾ ਪਵਾਂ, ਹੁਣ ਵੀ ਡਿੱਗੀ, ਹੁਣ ਵੀ ਡਿੱਗੀ।
ਚੱਲ ਖੜੀ ਹੋ, ਮੈਂ ਬਾਂਹ ਫੜ ਕੇ ਲੈ ਕੇ ਚੱਲਾਂ, ਗੱਡੀ 'ਚ ਵਾਹ ਆਉਣੀ ਹੈ ਤੈਨੂੰ।
ਤੁਸੀਂ ਵੀ ਨਾ ਮੰਮੀ ਬਾਹਲੀ ਜਿੱਦ ਕਰਦੇ ਹੋ ਮਾੜੀ ਮਾੜੀ ਗੱਲ ਤੇ, ਮੈਂ ਠੀਕ ਆ।
ਪੁੱਤੇ ਜਿੱਦ ਨਹੀਂ, ਸੌ ਕੋਈ ਰੋਗ ਬਣ ਜਾਂਦੇ ਹੁੰਦੇ ਤਾਪ ਸਰਵਾਹ ਤੋਂ ਵੀ। ਜਦੋਂ ਹੁਣ ਤੈਨੂੰ ਤਿੰਨ ਚਾਰ ਦਿਨ ਹੋ ਗਏ ਆਏ ਹੋਈ ਨੂੰ, ਦਵਾਈ ਲਿਆਉਣ ਦਾ ਤਾਂ ਫਰਜ਼ ਹੈ।
ਕੋਈ ਤੁਹਾਡੇ ਘਰ ਦਾ ਆ ਜੇ, ਉਹ ਆਖਣਗੇ ਸਾਡੀ ਕੁੜੀ ਨੂੰ ਦਵਾਈ ਨਹੀਂ ਦਵਾਉਂਦੇ।
ਕੋਈ ਕੁਛ ਨਹੀਂ ਕਹਿੰਦਾ, ਉਹਨਾਂ ਨੂੰ ਪਤਾ ਹੀ ਹੈ ਤੁਹਾਡਾ, ਤੁਸੀਂ ਮੇਰਾ ਕਿੰਨਾ ਧਿਆਨ ਰੱਖਦੇ ਹੋ ਤੇ ਕਿੰਨਾ ਕਰਦੇ ਹੋ। ਕੋਈ ਗੱਲ ਨਹੀਂ, ਬਾਕੀ ਮੈਂ ਆਪੇ ਗੱਲ ਕਰ ਲੂੰਗੀ। ਜੇ ਤੁਸੀਂ ਕਹਿੰਦੇ ਮੈਂ ਦਵਾਈ ਲੈ ਆਉਂਦੀ ਹਾਂ ਤਾਂ ਚੱਲ ਬਾਗੀ ਜਾਂਦੀ ਹਾਂ। ਤੁਸੀਂ ਐਵੇਂ ਤਾਂ ਮੇਰੀ ਗੱਲ ਨਹੀਂ ਸੁਣਨੀ, ਮੈਨੂੰ ਪਤਾ ਹੀ ਆ।
ਹਾਂ ਹਾਂ ਜ਼ਰੂਰ ਪੁੱਤ ਬਣ ਕੇ ਆਖੇ ਲੱਗੀ ਦਾ ਹੁੰਦਾ। ਜਾ ਮੇਰੀ ਧੀ ਤੇ ਦਵਾਈ ਲੈ ਕੇ ਆ, ਫੇਰ ਹੀ ਕੋਈ ਉਹ ਹੋਊਗਾ ਜੇ ਤੂੰ ਮਾੜੀ ਮੋਟੀ ਲੋਟ ਹੋਏਗੀ।
ਹਾਂਜੀ ਮੰਮੀ, ਕੋਈ ਗੱਲ ਨਹੀਂ। ਦਵਾਈ ਲੈਣ ਦਾ ਜਮਾ ਨਹੀਂ ਮਨ ਹੈਗਾ, ਐਵੇਂ ਡਾਕਟਰ ਪੈਸੇ ਲਾ ਲੂ ਤੇ ਥੱਬਾ ਦਵਾਈਆਂ ਦਾ ਦੇ ਦੂਗਾ। ਮੈਂ ਤਾਂ ਊਂ ਹੀ ਨਹੀਂ ਦਵਾਈਆਂ ਖਾਧੀਆਂ ਜਾਂਦੀਆਂ।
ਪੈਸੇ ਕਾਹਦੇ ਮਾਰੇ ਕਮਾਉਣੇ ਆ? ਆਪਦੇ ਮਾਰੇ ਹੀ ਪੈਸੇ ਕਮਾਉਣੇ। ਜੇ ਆਪਦੀ ਦੇਹ ਨਾ ਤੰਦਰੁਸਤ ਹੋਈ ਫਿਰ ਆਪਾਂ ਪੈਸੇ ਦੱਸ ਕੀ ਕਰਨੇ?
ਮੰਮੀ, ਗੱਲ ਦਵਾਈ ਦੀ ਵੀ ਹੈ ਨਾ, ਇੰਨੀਆਂ ਦਵਾਈਆਂ ਖਾਧੀਆਂ ਨਹੀਂ, ਮੈਂ ਤਾਂ ਇੱਕ ਗੋਲੀ ਲੈਣ ਲੱਗੇ ਸੋਚਦੀ ਹਾਂ ਵੀ ਲਵਾਂ ਕਿ ਨਾ।
ਗੋਲੀ ਲਈ ਨਾ, ਕੋਈ ਟੀਕਾ ਟੂਕਾ ਲਵਾ ਲਿਆ ਬੁਖਾਰ ਦਾ। ਚੱਲ ਆ ਜਾ।
ਹਾਂ ਚਲੋ।
ਚੱਲ।
ਖੋਲ ਮਾਂ ਛੇਤੀ ਗੇਟ, ਪਾਸੇ ਹੋ ਜਾ, ਪਾਸੇ ਹੋ ਮਾਤਾ। ਆਏ, ਚੱਲ ਚੱਲ ਚੱਲ। ਤੈਨੂੰ ਕਿਹਾ ਤਾਂ ਸੀਗਾ ਵੀ ਲੈ ਆਉਣਾ ਦਵਾਈ, ਤੂੰ ਕਿਹੜਾ ਫਿਰ ਗੱਲ ਸੁਣਦੀ ਆ ਉਦੋਂ।
ਓਹੋ ਜੀ, ਮੈਨੂੰ
ਨਾਲੇ ਹੁਣ ਮੈਨੂੰ ਲੇਟ ਕਰਾਏਂਗੇ।
ਮੈਨੂੰ ਤਾਂ ਐਂ ਸੀਗਾ ਮੈਂ ਠੀਕ ਹੋ ਜਾਊਂਗੀ, ਨਾਲੇ ਮੈਂ ਤਾਂ ਮੰਮੀ ਨੂੰ ਕਿਹਾ ਨਹੀਂ ਸੀਗਾ ਦਵਾਈ ਦਾ, ਮੈਂ ਠੀਕ ਹੈ ਵੈਸੇ ਵੀ।
ਹਾਂ
ਤੁਸੀਂ ਕਿਉਂ ਲੇਟ ਹੋਏ ਐਵੇਂ?
ਆਹ ਠੀਕ ਤਾਂ ਹੈ ਨਹੀਂ ਨਾ ਤੂੰ, ਜੇ ਠੀਕ ਹੁੰਦੀ ਫਿਰ ਤਾਂ ਲੋੜ ਹੀ ਨਹੀਂ ਸੀਗੀ।
ਐਂ ਕੁਛ ਨਹੀਂ ਹੁੰਦਾ ਮਾੜੇ ਮੋਟੇ ਨੂੰ,
ਹਾਂ ਆਹੋ, ਹੁੰਦਾ ਨਹੀਂ ਕੁਛ,
ਤੁਸੀਂ ਤਾਂ ਬਾਹਲਾ ਫਿਕਰ ਕਰਦੇ ਆ, ਕੰਮ ਕਾਰ ਛੱਡਿਆ ਆਪਦਾ।
ਕੁਛ ਨਹੀਂ ਹੁੰਦਾ।
ਜਾਣੇ ਪੁੱਤ ਕਿਤੇ?
ਅਹ ਸਤਿ ਸ੍ਰੀ ਅਕਾਲ ਤਾਈ।
ਸਤਿ ਸ੍ਰੀ ਅਕਾਲ।
ਹੋਰ ਠੀਕ ਆ ਤਾਈ?
ਠੀਕ ਹੈ। ਕੀ ਗੱਲ ਹੋ ਗਈ ਹਰਪ੍ਰੀਤ, ਐ ਪਈ ਐ?
ਕੁਛ ਨਹੀਂ ਤਾਈ, ਇਹ ਤਾਂ ਬਿਮਾਰ ਜੀ ਹੈ।
ਬਿਮਾਰ ਹੈ?
ਹਾਂ ਤਾਈ,
ਅੱਛਾ,
ਦਵਾਈ ਦਵਾ ਕੇ ਲਿਆਉਂਦਾ ਸੀਗਾ, ਕੱਲ ਦੀ ਢਿੱਲੀ ਹੈਗੀ ਥੋੜੀ ਜਿਹੀ, ਪਤਾ ਨਹੀਂ ਉੱਠਿਆ ਜਾਂ ਨਹੀਂ ਜਾਂਦਾ, ਕਮਜ਼ੋਰੀ ਜੀ ਲੱਗਦੀ ਹੈ।
ਨਾ ਫਿਰ ਸੁੱਖ ਨਾਲ ਲੈ, ਹਜੇ ਕਮਜ਼ੋਰੀ ਆ ਗਈ ਇਹਨੂੰ, ਨੌਜਵਾਨ ਤਾਂ ਹੈਗੀ ਐ।
ਨਹੀਂ ਨਹੀਂ ਤਾਈ, ਪਤਾ ਨਹੀਂ ਚੱਕਰ ਜੇ ਕਾਹਤੋਂ ਲੱਗੇ ਪਏ ਆ, ਹੋਰ ਹੀ ਮਨ ਜਾ ਹੋਇਆ ਪਿਆ ਉਲਟੀ ਜਿਹੀ ਵਾਲਾ।
ਤੂੰ ਐ ਕਰ, ਤੂੰ ਸਿਰ ਸਿੱਟ ਕੇ ਪੈ ਜਾ, ਕੋਈ ਗੱਲ ਨਹੀਂ।
ਤੇ ਐਂ ਕਹਿੰਦੀ ਸੀ ਪੁੱਤ, ਕੱਲ ਨੂੰ ਤਾਂ ਵਰਤ ਐ, ਫਿਰ ਵਰਤ ਕਿਵੇਂ ਰੱਖੂਗੀ ਇਹ?
ਉਹ ਦਵਾਈ ਦਵਾ ਕੇ ਲੈ ਕੇ ਆਉਣਾ, ਵਰਤ ਤਾਂ ਕਿਹੜਾ ਰੱਖੂਗੀ ਜਦੋਂ ਬਿਮਾਰ ਹੈ ਹੁਣ। ਕੁਛ ਨਹੀਂ ਹੁੰਦਾ, ਬਸ ਵਰਤਾਂ ਨੂੰ ਦੱਸ ਗਈ ਹੈ।
ਨਹੀਂ ਨਹੀਂ, ਵਰਤ ਤਾਂ ਮੈਂ ਰੱਖਣਾ ਜੀ।
ਉਹ ਤੂੰ ਟਿੱਕੇ ਪੈ ਜਾ।
ਨਹੀਂ ਨਹੀਂ ਪੁੱਤ, ਠੀਕ ਕਹਿੰਦੀ ਹੈ ਹਰਪ੍ਰੀਤ, ਸੁੱਖ ਨਾਲ ਵਰਤ ਤਾਂ ਰੱਖੀ ਨਾ ਹੁੰਦਾ, ਛੱਡੀ ਨਾ ਨਹੀਂ ਹੁੰਦਾ।
ਹਾਂ। ਉਹ ਤਾਈ ਪਤਾ ਕੀ ਗੱਲ ਹੈ, ਉਹ ਤਾਂ ਹੁਣ ਆਪਦੇ ਆਪ ਤੇ ਹੁੰਦਾ। ਹੁਣ ਜਦੋਂ ਮੈਨੂੰ ਪਤਾ ਹੈ ਵੀ ਇਹ ਠੀਕ ਨਹੀਂ ਹੈਗੀ, ਜੇ ਠੀਕ ਹੋਵੇ, ਚੰਗੀ ਭਲੀ ਹੋਵੇ, ਮੈਂ ਆਪ ਹੀ ਇਹਨੂੰ ਕਹਿੰਦਾ ਵੀ ਵਰਤ ਰੱਖ ਲੈ। ਹੁਣ ਡਾਕਟਰ ਦਵਾਈ ਬੂਟੀ ਦੇਊਗਾ, ਠੀਕ ਹੈ, ਫਿਰ ਅਗਲਾ ਕਹੂਗਾ ਵੀ ਐਂ ਕਰਕੇ ਹਲਕੀ ਫੁਲਕੀ ਚੀਜ਼ ਖਾਣੀ ਹੈ, ਸਾਰਾ ਕੁਝ ਹੀ ਖਾਣਾ ਪਊਗਾ ਦਵਾਈ ਦੇ ਨਾਲ। ਇਹ ਤਾਂ ਕਮਲੀ ਹੈ, ਕਮਲ ਮਾਰੀ ਜਾਂਦੀ ਹੈ। ਕੁਛ ਨਹੀਂ ਹੁੰਦਾ ਵਰਤ ਰੱਖਣ ਨੂੰ।
ਬੇ ਪੁੱਤ ਕੋਈ ਗੱਲ ਨਹੀਂ, ਜੇ ਇੱਕ ਦਿਨ ਮੂੰਹ ਬੰਦ ਕਰ ਲਾਂਗੇ, ਨਾ ਖਾਊਗੀ ਭਾਈ ਹਲਕੀ ਫੁਲਕੀ ਵੀ ਚੀਜ਼।
ਉਹ ਤਾਈ ਕੁਛ ਨਹੀਂ ਹੁੰਦਾ, ਚੱਲ ਮੈਂ ਡਾਕਟਰ ਨੂੰ ਪੁੱਛਦਾ ਪਹਿਲਾਂ ਜਾ ਕੇ, ਜਿਵੇਂ ਡਾਕਟਰ ਕਹੂਗਾ ਉਵੇਂ ਕਰ ਲਾਂਗੇ।
ਹਾਂ
ਅੱਬਲ ਮੈਂ ਤਾਂ ਰਾਜੀ ਨਹੀਂ ਹੈਗਾ ਇੱਥੇ ਵਰਤ ਰਖਾ ਕੇ। ਤੂੰ ਕਿੱਧਰ ਚੱਲੀ ਸੀ ਤਾਈ?
ਲੈ, ਮੈਂ ਤਾਂ ਇੱਧਰ ਹੀ ਆਈ ਸੀ, ਤੇ ਤੇਰੀ ਮਾਂ ਘਰੇ ਆ?
ਹਾਂ ਮਾਂ ਘਰੇ ਹੀ ਆ, ਵਗ ਜਾ ਫਿਰ।
ਚੱਲ ਚੰਗਾ, ਕੋਈ ਨਾ ਜਾਨੀ ਆ।
ਚੰਗਾ ਤਾਈ।
ਲੈ ਮੈਂ ਵਰਤ ਕਿਉਂ ਨਹੀਂ ਰੱਖਣਾ, ਮੈਂ ਰੱਖੂੰਗੀ ਜੀ ਵਰਤ।
ਦੇਖ ਲੈ। ਬਿਮਾਰ ਹੈ ਕਿ ਵਰਤ ਤਾਂ ਰੱਖਦੀ ਨਹੀਂ, ਲੈ ਸੁੱਖੀ ਸਾਂਦੀ ਹੈ। ਜਾ ਕੇ ਆਉਣੀ ਉਹਦੀ ਮਾਂ ਕੋਲੇ, ਪੁੱਛ ਕੇ ਆਉਣੀ ਆ ਭਲਾ।
ਨਾ ਕੀ ਗੱਲ, ਵਰਤ ਕਿਵੇਂ ਰੱਖੇਂਗੇ ਤੂੰ? ਡਾਕਟਰ ਦੀ ਸਲਾਹ ਤੋਂ ਨਾ ਵਰਤ ਥੋੜੀ ਰੱਖੇਂਗੀ।
ਹੁਣ
ਉਧਰੋਂ ਆ ਤਾਈ ਦੇਖ ਲੈ, ਇਹ ਲੱਗੀ ਮੱਥੇ। ਮੈਨੂੰ ਤਾਂ ਐਂ ਲੱਗਦਾ ਡਾਕਟਰ ਮਿਲਣਾ ਹੀ ਨਹੀਂਗਾ। ਪਿੱਛੋਂ ਬਾਜ ਮਾਰਦੀ, ਕਿੱਧਰ ਜਾਂਦੇ ਹੋ, ਕਿੱਧਰ ਜਾਂਦੇ ਹੋ ਲੱਗੀ।
ਓਹੋ, ਲੈ ਫੇਰ ਕੀ ਹੋ ਗਿਆ ਜੇ ਪੁੱਛ ਲਿਆ ਤਾਂ ਤਾਈ ਨੂੰ? ਐਂ ਕਾਹਤੋਂ ਬੋਲੀ ਜਾਂਦੇ ਹੋ? ਲੈ ਮੇਰਾ ਪਹਿਲਾ ਵਰਤ ਹੈ, ਕਿਉਂ ਨਾ ਰੱਖਾਂ ਮੈਂ?
ਚੁੱਪ ਕਰ ਜਾ ਤੂੰ, ਪਹਿਲਾ ਵਰਤ ਆ ਤੇਰਾ, ਬਿਮਾਰ ਤਾਂ ਹੋਈ ਪਈ ਐ। ਐਵੇਂ ਤੂੰ ਮੈਥੋਂ ਹਜ਼ਾਰ ਨਾ ਲਵਾ ਲਈ ਜਾਂਦੀ ਜਾਂਦੀ।
ਕੋਈ ਨਾ, ਠੀਕ ਹੋ ਜਾਊਂਗੀ।
ਪਹਿਲਾਂ ਮੈਂ ਕੱਲ ਦਾ ਕਹੀ ਜਾਂਦਾ ਦਵਾਈ ਲਿਆ ਲਿਆ।
ਲੈ ਕੁੜੇ, ਆ ਮੈਨੂੰ ਤਾਂ ਹੁਣ ਮਿਲੇ ਸੀ ਲਾਡੀ ਤੇ ਹਰਪ੍ਰੀਤ, ਕਹਿੰਦਾ ਕਿ ਬਿਮਾਰ ਹੋਈ ਪਈ ਐ।
ਹੋਰ ਭੈਣੇ, ਕਈ ਦਿਨ ਹੋ ਗਏ ਬੁਖਾਰ ਚੜੀ ਜਾਂਦਾ ਹੈਗਾ, ਤੇ ਹੁਣ ਮੈਂ ਆਖਿਆ ਭਾਈ ਇਹਨੂੰ ਦਵਾਈ ਦਵਾ ਲਿਆ।
ਨਾ ਬੁਖਾਰ ਤਾਂ ਚੜੀ ਜਾਂਦਾ ਹੈ, ਫਿਰ ਕੱਲ ਵਰਤ ਹੈ, ਵਰਤ ਨਹੀਂ ਰੱਖਦੀ?
ਵਰਤ ਤਾਂ ਫਿਰ ਹੁਣ ਕਿੱਥੋਂ ਰੱਖੂ ਜਦੋਂ ਆਏ ਹੋਈ ਪਈ ਐ। ਬੁਖਾਰ ਤਾਂ ਇੰਨਾ ਚੜਿਆ ਪਿਆ, ਉਧਰੋਂ ਬੁਖਾਰ ਚੜ ਜੇ ਉਧਰੋਂ ਵਰਤ ਰੱਖ ਲੈ ਭੈਣੇ, ਕੋਈ ਗੋਲੀ ਪੁੜੀ ਲੈਣੀ ਪੈ ਜਾਂਦੀ ਹੈ ਵਿੱਚ ਦੀ।
ਨਹੀਂ ਗੱਲ ਸੁਣ, ਕੁਛ ਨਹੀਂ ਹੁੰਦਾ, ਕੋਈ ਗੱਲ ਨਹੀਂ, ਸੰਦੇਹਾ ਲੈ ਲੂਗੀ ਗੋਲੀ ਤੇ ਵਰਤ ਤਾਂ ਜ਼ਰੂਰੀ ਰਖਾ, ਸੁੱਖ ਨਾਲ ਆਪਣੇ ਪੁੱਤਾਂ ਦੀ ਉਮਰ ਵੱਧਦੀ ਐ।
ਨਹੀਂ ਭੈਣੇ, ਕੋਈ ਨਹੀਂ, ਇਹੋ ਜਿਹੇ ਵਹਿਮਾਂ ਭਰਮਾਂ ਚ ਕੀ ਹੈਗਾ। ਮੈਂ ਤਾਂ ਇਹਨੂੰ ਆਈ ਆਖਿਆ ਭਈ ਇਹਦੀ ਦਵਾਈ ਬੂਟੀ ਲੈ ਲੈ, ਜੇ ਠੀਕ ਹੋਈ ਤਾਂ ਇਹ ਨਹੀਂ ਪਤਾ ਰੱਖ ਵੀ ਲਵੇ।
ਲੈ ਭਾਈ, ਅਕੇ ਨਹੀਂ ਪਤਾ ਪੱਕਾ ਰਖਾ, ਸੁੱਖ ਨਾਲ ਸਾਰੀ ਦੁਨੀਆ ਹੀ ਵਰਤ ਰੱਖਦੀ ਐ। ਹੈ ਐਂ ਕਿ ਤੂੰ ਆਪਦੇ ਮੂੰਹ ਨਾਲ ਕਹਿੰਦੀ ਐ ਵੀ ਜੇ ਠੀਕ ਹੋਊ ਤਾਂ ਰੱਖ ਲੂਗੀ। ਨਾ ਭਾਈ, ਦੇਖ ਲੈ ਆ ਮੇਰੀਆਂ ਨੂੰਹਾਂ ਬਿਮਾਰ ਹੋਵੇ ਠਮਾਰ ਹੋਵੇ, ਤੇਰੇ ਸਾਹਮਣੇ ਦੇਖ ਲੈ ਵਰਤ ਨਹੀਂ ਛੱਡੇ ਉਹਨਾਂ ਨੇ।
ਹਾਂ ਭੈਣੇ, ਤੁਹਾਡੀਆਂ ਤਾਂ ਖੈਰ ਰੱਖਦੀਆਂ ਵਰਤ।
ਹਮ।
ਚਲ ਆਏ ਸੀ ਮੈਨੂੰ ਤਾਂ ਵੀ ਕਿਹੜਾ ਕੋਈ ਪਹਿਲਾਂ ਰੱਖਦੀ ਹੈਗੀ, ਪਹਿਲਾ ਵਰਤ ਸੀਗਾ ਤਾਂ ਚੱਲ ਨਾ ਰੱਖੂਗੀ ਤਾਂ ਵੀ ਕੀ ਹੈ, ਹੁਣ ਤਾਂ ਇੰਨਾ ਵਹਿਮ ਕੋਈ ਕਰਦਾ ਹੀ ਨਹੀਂ।
ਨਾ ਭਾਈ, ਤੂੰ ਨਹੀਂ ਵਹਿਮ ਕਰਦੀ, ਮੈਨੂੰ ਤਾਂ ਪੂਰਾ ਵਹਿਮ ਹੈ। ਤੇ ਨਾਲੇ ਦੇਖ ਲੈ ਜਿੱਦਣ ਦੀ ਵਿਆਹੀ ਹੈ ਬਿਮਾਰ ਜੀ ਰਹਿੰਦੀ ਹੈ ਨਾ, ਕੰਮ ਤਾਂ ਤੂੰ ਹੀ ਕਰਦੀ ਆ ਸਾਰਾ।
ਚੱਲ ਭੈਣੇ, ਐ ਤਾਂ ਤਾਪ ਸਰਵਾ ਤਾਂ ਫਿਰ ਹੋ ਹੀ ਜਾਂਦਾ ਹੈਗਾ, ਤੇ ਬਾਕੀ ਹੁਣ ਦੁਖਣ ਸੁਖਣ ਦਾ ਕਿਸੇ ਦੇ ਕੀ ਸਾਰੇ ਕੰਮ ਤਾਂ ਖੈਰ ਕਰਦੀ ਐ। ਕੱਲ ਕੰਬਲ ਕੁੰਬਲ ਧੋਈ ਗਈ, ਉਵੇਂ ਜਿੱਕਰੀ ਬੁਖਾਰ ਚੜੇ ਸੀ।
ਅੱਛਾ, ਨਾ ਮੈਂ ਤਾਂ ਲੰਗੀ ਜਿਹੀ ਜਾਂਦੀ ਸੀ ਉਦੋਂ ਤੂੰ ਲਤੜੀ ਜਿਹੀ ਜਾਂਦੀ ਸੀ ਕੰਬਲ, ਮੈਂ ਆਖਿਆ ਲੈ ਇਹ ਵੀ ਤਰ ਗਈ ਪੁੱਤ ਵਿਆਹ ਕੇ, ਹੈਂ ਮੁੰਡਾ ਤਾਂ ਐ ਵਿਆਹਿਆ ਹੋਊਗਾ ਵੀ ਚੱਲ ਮੈਨੂੰ ਸੁੱਖ ਹੋ ਜੂ, ਮੈਂ ਕਿਹਾ ਫਿਰਦੀ ਆ ਕੰਮ ਕਰਦੀ।
ਚੱਲ ਭੈਣੇ, ਐ ਮਾੜਾ ਮੋਟਾ ਤਾਂ ਕਰਨਾ ਹੀ ਪੈਂਦਾ ਫਿਰ ਉਹਨੂੰ ਜਦੋਂ ਜ਼ਿਆਦੇ ਹੋ ਗਿਆ ਹੋਰ ਨੂੰ ਜੇ ਮੂੰਹ ਜਾ ਤੇ ਮੈਂ ਆਖ ਲੈ ਭਾਈ ਮੈਂ ਇੱਕ ਰਹਿ ਗਿਆ ਸੀ ਕੰਬਲ ਵੱਡਾ, ਮੈਂ ਕਿਹਾ ਮੈਂ ਆਪੇ ਲਤੜ ਦਿੰਦੀ ਹਾਂ।
ਚੱਲ ਭਾਈ, ਨਾ ਨੀ ਭਾਈ, ਚੱਲ ਕੋਈ ਨਾ, ਇਹ ਤਾਂ ਤੂੰ ਤਾਂ ਕਰ ਲੈਨੀ ਆ, ਮੈਂ ਤਾਂ ਜਮਾ ਮੰਜੇ ਤੇ ਬੈਠ ਕੇ ਰੋਟੀ ਮੰਗਦੀ ਆ। ਜੇ ਇਹਨੂੰ ਕਹਵੇ ਸਾਰੀ ਉਮਰ ਹੋ ਗਿਆ ਘੱਟਾਂ ਢੋਂਦਿਆਂ ਨੂੰ, ਹੁਣ ਇਹਨਾਂ ਨੂੰ ਵਿਆਹੀਆਂ ਕਾਹਦੇ ਵਾਸਤੇ ਆ, ਲੱਖਾਂ ਹੀ ਰੁਪਈਆ ਲਾਤਾ ਆ, ਕੰਮ ਵਾਸਤੇ ਆ ਵੀ ਭਾਈ ਚੱਲ ਰੋਟੀ ਆਰਾਮ ਦੀ ਖਾਵਾਂਗੇ।
ਚੱਲ ਕੋਈ ਨਹੀਂ ਭੈਣੇ, ਹੁਣ ਆਪੇ ਹੀ ਲੱਗ ਜੂਗੀ ਸਾਡੀ ਵੀ ਹੌਲੀ ਹੌਲੀ ਕਰਨ, ਮੈਂ ਵੀ ਮੰਜੇ ਤੇ ਬਹਿ ਕੇ ਖਾ ਲੂੰ। ਬਾਕੀ ਸੁੱਖ ਨਾਲ ਤੇਰੇ ਦੋ ਨੂੰ ਹੈ, ਤੂੰ ਤਾਂ ਮੰਜੇ ਤੇ ਬਹਿ ਜਾਣੀ ਭੈਣੇ, ਵੰਡਿਆ ਵੰਡਿਆ ਕੰਮ ਆਉਂਦਾ। ਹੁਣ ਸਾਡੀ ਇਕੱਲੀ ਐ, ਇੰਨੇ ਪਾਸੇ ਇੱਕ ਜਾਣੇ ਤੋਂ ਨਹੀਂ ਹੋਈ।
ਹਾਂ ਚਲੋ ਤਾਂ ਠੀਕ ਹੈ, ਤੇ ਉਹ ਵੀ ਐ ਜਣੇ ਨਾ ਰੂਪ ਜਿਹਾ ਨੀ ਮੂੰਹ ਤੇ ਹਨਾ, ਉਹ ਬੁਸੀ ਬੁਸੀ ਜਿਹੀ ਰਹਿੰਦੀ ਹੈ, ਪਤਾ ਨਹੀਂ ਕੀ ਗੱਲ ਹੈ, ਕਿ ਕੋਈ ਪਹਿਲੇ ਦਿਨੋਂ ਤਕਲੀਫ ਹੈ ਕੋਈ?
ਨਾ ਭੈਣੇ, ਕਾਹਨੂੰ, ਊਂ ਹੀ ਸੰਗ ਦੀ ਅੰਦਰ ਅੰਦਰ ਵੜ ਜਾਂਦੀ ਹੈ ਤੇ ਤਾਂ ਘੱਟ ਬੋਲਦੀ ਹੈਗੀ ਜਦੋਂ ਕੋਈ ਉੱਪਰ ਆ ਜਾਂਦਾ।
ਅੱਛਾ
ਊਂ ਇਹੋ ਜੀ ਗੱਲ ਨਹੀਂ ਹੈਗੀ, ਮੇਰੇ ਨਾਲ ਤਾਂ ਐਵੇਂ ਮੈਂ ਕਹਿੰਦਾ ਵਧੀਆ ਰਹਿੰਦੀ, ਸਾਰਾ ਦਿਨ ਮੁੰਡਾ ਡਿਊਟੀ ਵਗ ਜਾਂਦਾ ਤੇ ਅਸੀਂ ਤਾਂ ਨੂੰਹ ਸੱਸ ਮਾਵਾਂ ਧੀਆਂ ਵਾਂਗੂ ਰਹਿੰਦੀਆਂ।
ਅੱਛਾ ਅੱਛਾ ਅੱਛਾ। ਚੱਲ ਭਾਈ ਵਧੀਆ, ਉਹ ਤਾਂ ਰਲ ਕੇ ਰਹੋ ਹੈਂ।
ਹਾਂ।
ਕਹਿੰਦੇ ਹੁੰਦੇ ਆ ਨਹੀਂ ਅੱਡ ਤਾਂ ਹੋਣਾ ਹੀ ਆ, ਤੇ ਇਕੱਠਿਆਂ ਵਰਗੀ ਰੀਸ ਨਹੀਂ ਹੁੰਦੀ।
ਨਾ ਭੈਣੇ, ਇੱਕ ਜਵਾਕ ਅੱਡ ਕਿਹਦੇ ਨਾਲ ਹੋਊਗਾ? ਮੇਰੇ ਨਾਲ ਕਿਵੇਂ ਅੱਡ ਹੋ ਜਾਊਗਾ? ਮਾਂ ਪੁੱਤ ਅਸੀਂ ਸੀਗੇ, ਤੀਜੀ ਸਾਡੇ 'ਚ ਇਹ ਆਈ ਹੈ, ਅੱਡ ਕੌਣ ਕਰੂਗਾ ਇਹਨਾਂ ਨੂੰ?
ਹਾਂ, ਮੈਂ ਤਾਂ ਤੈਨੂੰ ਵਰਤਦਾ ਐ ਕਹਿੰਦੀ ਸੀ, ਉਹ ਦੇਖ ਲੈ ਗੇਲੋ ਦੀ ਨੂੰਹ ਨੇ ਦੇਖ ਲੈ ਰੱਖਿਆ ਨਹੀਂ ਸੀ, ਤੇ ਮੁੰਡਾ ਦੇਖ ਲੈ ਠੀਕ ਹੀ ਨਹੀਂ ਰਹਿੰਦਾ, ਬਿਮਾਰ ਹੀ ਰਹਿੰਦਾ, ਵਰਤ ਨਹੀਂ ਸੀ ਰੱਖਿਆ। ਮੈਨੂੰ ਤਾਂ ਉਦੋਂ ਦਾ ਵਹਿਮ ਜਿਹਾ ਪੈ ਗਿਆ, ਮੈਂ ਆਖਿਆ ਨਾ ਨਹੀਂ ਚੰਦਰੀਏ, ਤੂੰ ਪਹਿਲੇ ਦਿਨ ਇਹਨੂੰ ਵਰਤ ਰਖਾਉਣਾ ਸੀ।
ਚੱਲ ਕੋਈ ਨਹੀਂ ਭੈਣੇ, ਦੇਖਦੀ ਆ ਫਿਰ ਰਖਾ ਦੂੰਗੀ ਵਰਤ ਮੈਂ ਵੀ।
ਤੇ ਹੋਰ ਵਰਤ ਰਖਾਈ, ਕਹਿ ਭਾਈ ਕੋਈ ਨਾ, ਬਿਮਾਰੀ ਠਮਾਰੀ ਤਾਂ ਆਉਂਦੀ ਰਹਿੰਦੀ ਹੈ, ਸੁੱਖ ਨਾਲ ਮੇਰੇ ਪੁੱਤ ਦੀ ਸੁੱਖ ਮੰਗ ਤੂੰ।
ਹਾਂ
ਹਾਂ
ਨਾ ਨਾ ਕੋਈ ਨਹੀਂ, ਆ ਜਾਂਦੇ, ਦਵਾਈ ਲੈਣ ਗਏ ਆ ਤੇ ਜਦੋਂ ਆ ਗਏ ਤੇ ਫਿਰ ਆਖੂੰਗੀ ਮੈਂ ਭਾਈ ਆਪਦੀ ਦਵਾਈ ਬੂਟੀ ਚੱਜ ਦੀ ਹੁਣ ਲੈ ਲਾ ਤੇ ਤੜਕੇ ਵਰਤ ਰੱਖ ਲਈ।
ਹਾਂ, ਤੇ ਤੜਕੇ ਵਰਤ ਰੱਖ ਲਈ, ਨਾਲੇ ਜਦੋਂ ਚਾਰ ਵਜੇ ਜਿਹੜਾ ਕੁਛ ਖਾਊ ਪੀਊਗੀ ਨਾਲ ਉਦੋਂ ਗੋਲੀ ਦੇ ਦੀ। ਹਾਂ,
ਹਾਂ ਫਿਰ ਹਾਂ ਹੀ ਕਰੂੰਗੀ, ਰਖਾ ਦੂੰਗੀ, ਚੱਲ ਕੋਈ ਨਹੀਂ।
ਤੇ ਹੋਰ ਮਾੜਾ ਜਿਹਾ ਰੋਬ ਰੱਖਿਆ ਕਰ।
ਹਾਂ ਨਾ ਨਾ ਕੋਈ ਨਹੀਂ, ਰੋ ਵੀ ਹੈ।
ਹਾਂ,
ਹੋਰ ਚਾਹ ਬਣਾ ਕੇ ਲਿਆਵਾਂ?
ਨਾ ਬਸ ਮੈਂ ਤਾਂ ਚਾਹ ਪੀ ਕੇ ਆਈ ਸੀ, ਇੱਧਰ ਨੂੰ ਜਾਂਦੇ ਸੀ ਆ ਮੈਨੂੰ ਇੱਥੇ ਮਿਲ ਗਿਆ, ਮੈਂ ਕਿਹਾ ਚੱਲ ਮਾੜਾ ਜਿਹਾ ਮੈਂ ਬਿੰਦਰ ਕੋਲੇ ਵੀ ਜਾਇਆ ਮਾਂ, ਪੁੱਛਿਆ ਮਾਂ।
ਚੱਲ ਚੰਗਾ ਹੋ ਗਿਆ ਮਿਲ ਗਈ, ਆ ਗਈ, ਊਂ ਤਾਂ ਤੂੰ ਆਉਂਦੀ ਨਹੀਂ।
ਹਾਂ, ਨਹੀਂ ਤੈਨੂੰ ਪਤਾ ਕਿੱਥੇ ਨਿਕਲਿਆ ਜਾਂਦਾ ਸਾਰਾ ਦਿਨ, ਕਦੇ ਪੋਤੀ ਚੱਕ ਲਈ, ਕਦੇ ਪੋਤਾ ਚੱਕ ਲਿਆ, ਆ ਜਵਾਕ ਹੀ ਨਹੀਂ ਹੱਲਣ ਦਿੰਦੇ।
ਬਸ ਆਈ ਹੈ ਫਿਰ, ਜਵਾਕ ਇੱਕੋ ਜਿਹੇ ਆ ਨਾ ਤੁਹਾਡੇ ਦੋਨੇ।
ਹਾਂ, ਹੋਰ ਤੇ ਕੰਮ ਤਾਂ ਤੈਨੂੰ ਪਤਾ ਮੈਂ ਡੱਕਾ ਨਹੀਂ ਤੋੜਦੀ ਭਾਈ, ਮੈਂ ਤਾਂ ਸਵੇਰੀ ਨਹਾ ਧੋ ਕੇ ਵਧੀਆ ਬਹਿ ਜਾਂਦੀ ਆ ਮੰਜੇ ਤੇ।
ਚੱਲ ਵਧੀਆ ਭੈਣੇ ਵਧੀਆ, ਚੰਗੀ ਗੱਲ ਹੈ।
ਤੇ ਹੋਰ ਹਾਂ, ਤੇ ਮੈਨੂੰ ਤਾਂ ਬਹੂ ਆ ਮੈਲਾ ਕੱਪੜਾ ਨਹੀਂ ਪਾਉਣ ਦਿੰਦੀਆਂ, ਤੇ ਹਾਂ ਨਾਲੇ ਕਹਿ ਦਿੰਦੀਆਂ ਐਵੇਂ ਮਾਂ ਫਿੱਕੇ ਜੇ ਨਾ ਪਾਇਆ ਕਰ, ਗੂੜੇ ਗੂੜੇ ਰੰਗ ਪਾਇਆ ਕਰ।
ਹਾਂ ਹਾਂ
ਫਿਰ ਕੀ ਆ, ਆਹੀ ਰਹਿ ਜੂਗਾ ਨਪੁੱਤੇ ਦਾ ਜੱਗ ਤੇ ਖਾਣਾ ਪੀਣਾ, ਹਾਂ ਕੀ ਲੈ ਜਾਣਾ।
ਚੱਲ ਵਧੀਆ ਵਧੀਆ ਵਧੀਆ।
ਉਹ ਦੇਖ ਲੈ ਜਵਾਕ ਗੱਭਰੂ ਜਵਾਨ ਹੈ, ਉਹ ਜਿਹੜਾ ਗਾਉਂਦਾ ਸੀ ਮੁੰਡਾ ਜਵੰਦਾ ਹੈ।
ਹਾਂ ਨੀ ਹੋਰ ਭੈਣੇ ਦੇਖ ਲਾ, ਪਹਿਲਾਂ ਪਿਓ ਮੁੱਕ ਗਿਆ ਵਿਚਾਰੇ ਦਾ, ਹੁਣ ਮੁੰਡਾ ਮੁੱਕ ਗਿਆ, ਉਹ ਜਵਾਕ ਰਹਿ ਗਿਆ ਭੋਰੇ ਦਾ ਘਰੇ।
ਹੋਰ ਹੂੰ ਹਾਂ, ਤਾਂ ਹੀ ਤਾਂ ਕਹਿੰਦੇ ਹਾਂ ਨਾ ਭਾਈ ਪ੍ਰਮਾਤਮਾ ਕਿਸੇ ਦੇ ਸਭ ਤੇ ਖੈਰ ਸੁੱਖ ਲਈ।
ਹਾਂ ਖੈਰ ਸੁੱਖ ਲਿਆਈ।
ਚੱਲ ਚੰਗਾ ਮੈਂ ਜਾਨੀ ਆ।
ਚੰਗਾ ਭੈਣੇ,
ਹਾਂ, ਤੇ ਵਰਤ ਜ਼ਰੂਰ ਰਖਾ ਦੀ ਭਾਈ ਹਰਪ੍ਰੀਤ ਦਾ।
ਨਾ ਰਖਾਉਂਗੀ।
ਹਾਂ।
ਲੈ ਦੇਖ, ਮੈਂ ਤਾਂ ਕਹਿੰਦੀ ਮੰਜੇ ਤੇ ਬੈਣੀ, ਮੇਰੇ ਨੂੰ ਤਾਂ ਮੈਨੂੰ ਡੱਕਾ ਨਹੀਂ ਕਰਨ ਦੇਣਾ, ਸਾਰਾ ਦਿਨ ਖੌਂਸੜੇ ਵੱਜਦੇ ਹੈਗੇ, ਬੜਿਆਈਆਂ ਕਰਦੀ ਐ, ਮੇਰੇ ਨੂੰ ਨਹੀਂ ਮੈਨੂੰ ਕੰਮ ਕਰਨ ਦੇਣਾ। ਆਹ ਇੱਕ ਰਾਏ ਵਧੀਆ ਦੇ ਕੇ ਵਰਤ ਰਖਾਉਣ ਵਾਲੀ, ਵਰਤ ਤਾਂ ਮੈਂ ਰਖਾਉਂਗੀ। ਕੀ ਗੱਲ ਹੈ, ਹਜੇ ਨਹੀਂ ਆਏ ਜਵਾਕ ਜੀ, ਚਿੰਤਾ ਹੋਈ ਪਈ ਆ ਆਪ ਨੂੰ, ਹੁਣ ਕੀ ਆਖੂਗਾ ਡਾਕਟਰ। ਕਾਏ ਦਿਨ ਹੋ ਗਏ ਮੰਨਦੀ ਨਹੀਂ, ਕਰਦੀ ਨਹੀਂ ਕਿਸੇ ਦੀ ਗੱਲ ਨੂੰ, ਆਪਦੀ ਮਰਜ਼ੀ ਕਰਦੀ ਹੈ। ਹਾਂ ਆ ਗਏ ਪੁੱਤ?
ਹਾਂਜੀ ਮੰਮੀ।
ਕੀ ਆਂਦਾ ਲਾਡੀ ਡਾਕਟਰ?
ਆਖਣਾ ਕੀ ਹੈ, ਇਹਨੂੰ ਕਿੰਨੇ ਵਾਰੀ ਕਿਹਾ ਧਿਆਨ ਰੱਖ ਲਾ ਉਹਦਾ, ਧਿਆਨ ਰੱਖ ਲੈ, ਜਾਵਾਂ ਨਹੀਂ ਧਿਆਨ ਰੱਖਦੀ। ਅੱਜ ਵੀ ਦੇਖ ਲੈ ਮਸਾਂ ਗਈ ਹੈ, ਜੇ ਅੱਜ ਹੋਰ ਨਾ ਆ ਜਾਂਦੀ ਫਿਰ ਪਤਾ ਕੀ ਹੁੰਦਾ? ਸੈੱਲ ਤਾਂ ਬੇਬੇ ਦੇ ਘਟੇ ਪਏ ਆ, ਜਮਾਂ ਸੈੱਲ ਡਾਊਨ ਹੋਣ ਵਾਲੇ ਸੀ, ਹੈ ਲਾਸਟ ਸਟੇਜ ਹੀ ਸੀ ਜਮਾਂ।
ਅੱਛਾ, ਓਹੋ, ਅੱਜ ਕਿਹੜਾ ਇਹ ਭਾਈ ਮੰਨਦੀ ਸੀ, ਮੱਲੋ ਮੱਲੀ ਠਾਈ ਐ।
ਹੁਣ ਮੰਮੀ ਮੈਨੂੰ ਕੀ ਪਤਾ ਸੀ ਇੰਨਾ ਵਾਧਾ ਵੱਧ ਜੂਗਾ।
ਉਹ ਜਦੋਂ ਪਤਾ ਤੈਨੂੰ ਪਤਾ ਕਿਉਂ ਨਹੀਂ ਸੀਗਾ? ਆ ਸਰੀਰ ਨਹੀਂ ਤੇਰੇ ਨਾਲ ਜਾਣਾ, ਹੋਰ ਕਿਸੇ ਚੀਜ਼ ਨੇ ਨਹੀਂ ਜਾਣਾ। ਆਪਦੇ ਸਰੀਰ ਤੇ ਤਾਂ ਬੰਦਾ ਧਿਆਨ ਰੱਖ ਲੇ ਘੱਟੋ ਘੱਟ।
ਰੱਖਦੀ ਤਾਂ ਜੀ ਧਿਆਨ।
ਕਿੱਥੇ ਧਿਆਨ ਰੱਖਦੀ ਐ? ਸਰੀਰ ਤਾਂ ਤੇਰਾ ਡਿੱਗੂ ਡਿੱਗੂ ਕਰੀ ਜਾਂਦਾ ਗਾ, ਤੂੰ ਕਹਿੰਦੀ ਆ ਮੈਂ ਠੀਕ ਆ, ਮੈਂ ਠੀਕ ਆ।
ਮੈਨੂੰ ਐ ਸੀ ਵੀ ਚੱਲ ਕੋਈ ਨਾ ਠੀਕ ਹੋ ਜਾਊਂਗੀ, ਘਰੇ ਪਈ ਸੀ ਦਵਾਈ ਉਹ ਲੈ ਲਈ।
ਲੈ ਨਹੀਂ
ਡਾਕਟਰ ਨੇ ਹੁਣ ਬਥੇਰਾ ਹਜਾ ਲਾਇਆ, ਕਹਿੰਦਾ ਤੁਸੀਂ ਕਰਦੇ ਕੀ ਸੀਗੇ ਹੈਂ? ਕਹਿੰਦੇ ਕੀ ਕਰਨੇ ਆਏ ਇਹੋ ਜਿਹੇ ਕੰਮ ਆ? ਕਹਿੰਦਾ ਤੁਸੀਂ ਕੰਮ ਕੰਮਾਂ ਕੰਮਾਂ ਦੇ ਮਗਰ ਫਿਰਦੇ ਹੋ, ਤੇ ਕਹਿੰਦੇ ਜਦੋਂ ਇਹਨੂੰ ਮਾੜਾ ਜਿਹਾ ਵੀ ਕੁਝ ਹੋ ਜਾਂਦਾ ਫਿਰ ਫਿਰ ਕੀ ਕਰਦੇ ਦੱਸਣਾ? ਕੀ ਕਹਿੰਦੇ ਇਹਦੀ ਮਾਂ ਨੂੰ, ਕੀ ਕਹਿੰਦੇ ਇਹਦੇ ਪਿਓ ਨੂੰ, ਕੀ ਕਹਿੰਦੇ ਇਹਦੇ ਭਰਾ ਨੂੰ?
ਭਾਈ ਫਿਰ ਜਦੋਂ ਮੰਨੀ ਨਹੀਂ ਕਿਸੇ ਦੀ ਗੱਲ, ਆਪਣੇ ਕੀ ਸਾਰੇ ਆ। ਜੇ ਤਾਂ ਆਪਾਂ ਨਾ ਲਿਜਾਈਏ ਨਾ ਫੇਰ ਤਾਂ ਹੈਗਾ, ਆਪਾਂ ਤਾਂ ਕਾਇ ਦਿਨਾਂ ਦੇ ਮਿੰਨਤਾਂ ਕਰੀ ਜਾਂਦੇ ਇਹਦੀਆਂ।
ਅੱਜ ਵੀ ਤਾਂ ਮੇਰੀ ਛੁੱਟੀ ਵੱਜੀ ਆ, ਤੈਨੂੰ ਮੈਂ ਕਿਹਾ ਸੀਗਾ ਕਿ ਕੋਈ ਨਹੀਂ ਮੈਂ ਕੱਲ ਤੈਨੂੰ ਲੈ ਜਾਣਾ ਲੈ ਜਾਣਾ ਕੱਲ ਨਾਲੇ ਵਧੀਆ ਘਰੇ ਸੀ, ਡਾਕਟਰ ਕੋਲੇ ਜਾ ਆਇਆ।
ਹੁਣ ਚੱਲ ਕੋਈ ਨਾ, ਹੁਣ ਕਿਉਂ ਬੋਲੀ ਜਾਂਦੇ? ਹੁਣ ਜਾ ਤਾਂ ਆਏ ਜੀ, ਦਵਾਈ ਵੀ ਲੈ ਆਏ, ਹੁਣ ਬਸ ਧਿਆਨ ਨਾਲ ਦਵਾਈ ਲੈ ਲੂੰਗੀ ਮੈਂ।
ਬਸ ਠੀਕ ਹੈ, ਦਵਾਈ ਲੈ ਲਈ ਆਪਦੀ। ਤੇ ਆਪ ਤਾਂ ਮੇਰੀ ਗੱਲ ਸੁਣ ਲੈ, ਦਵਾਈ ਲੈ ਕੇ ਜਿਹੜੀਆਂ ਜਿਹੜੀਆਂ ਚੀਜ਼ਾਂ ਡਾਕਟਰ ਨੇ ਕਹੀਆਂ ਨਾ ਖਾਣ ਨੂੰ, ਤੇ ਉਹ ਖਾ ਲਈ, ਠੀਕ ਹੈ ਆਪਦਾ?
ਹੂੰ ਹਾਂਜੀ, ਕੋਈ ਨਾ ਖਾ ਲੂੰਗੀ।
ਹਾਂ, ਤੇ ਮਾਂ ਮੇਰੀ ਗੱਲ ਸੁਣ, ਕੋਈ ਵਰਤ ਵੁਰਤ ਨਹੀਂ ਰਖਾਉਣਾ ਇਹਨੂੰ, ਡਾਕਟਰ ਨੇ ਮਨਾ ਕੀਤਾ। ਡਾਕਟਰ ਕਹਿੰਦਾ ਕਮਜ਼ੋਰੀ ਤਾਂ ਅੱਗੇ ਆ, ਸੈੱਲ ਘਟੇ ਪਏ ਹੈਗੇ, ਕਿਤੇ ਚੁੱਪਚਾਪ ਆਪਦਾ ਵਰਤ ਰੱਖ ਲੈ। ਤੈਨੂੰ ਮੈਂ ਸਹੀ ਗੱਲ ਦੱਸ, ਠੀਕ ਹੈ ਨਾ?
ਨਾ ਪੁੱਤ, ਜਿਹੜਾ ਹੁਣ ਰੀਤੀ ਰਿਵਾਜ ਪਹਿਲਾਂ ਦਾ ਚੱਲੀ ਆਉਂਦਾ, ਵਰਤ ਤਾਂ ਰੱਖੂਗੀ, ਅੱਜ ਆਪਦਾ ਖਾ ਪੀ ਲੂਗੀ ਜਿਹੜਾ ਕੁਛ ਖਾਣਾ ਪੀਣਾ, ਤੜਕੇ ਕੋਈ ਚੂਰੀ ਚੱਪਾ ਖਾ ਕੇ ਨੇਰੇ ਨੇਰੇ ਵਰਤ ਰੱਖ ਲੂ।
ਉਹ ਮਾਂ ਕਿਉਂ ਐਵੇਂ ਕਮਲੀਆਂ ਗੱਲਾਂ ਕਰਦੇ ਹੁੰਦੇ ਹੋ ਤੁਸੀਂ? ਜਦੋਂ ਡਾਕਟਰ ਨੇ ਸਾਫ਼ ਮਨਾ ਕੀਤਾ ਵੀ ਇਹਦੀ ਸਿਹਤ ਠੀਕ ਨਹੀਂ, ਸੈੱਲ ਡਾਊਨ ਹੈ, ਜੇ ਹੁਣ ਰੱਜ ਕੇ ਨਾ ਖਾਊਗੀ ਤਾਂ ਸੈੱਲ ਕਿਵੇਂ ਵਧਣਗੇ? ਸਗੋਂ ਦੀ ਮੈਂ ਤੈਨੂੰ ਫਲ ਫਰੂਟ ਹੋਰ ਲਿਆ ਕੇ ਦਿੰਦਾ ਜਾ ਕੇ।
ਮੇਰੀ ਗੱਲ ਸੁਣੋ, ਮੰਮੀ ਸਹੀ ਕਹੀ ਜਾਂਦੀ ਹੈ। ਹਾਂ ਨਾਲੇ ਚੂਰੀ
ਚੁੱਪ ਕਰ ਜਾ ਯਾਰ ਤੂੰ, ਚੂਰੀ ਨਾਲ ਤਾਂ ਕਿਤੇ ਹੋਰ ਨਾ ਕਿਤੇ ਹੱਥਾਂ ਤੱਕ ਤੈਨੂੰ ਭੁੱਖ ਹੀ ਨਾ ਲੱਗੇ।
ਤੇ ਉਸ ਤੋਂ ਬਾਅਦ ਵੀ ਖਾਣਾ ਹੁੰਦਾ ਨਾ ਕਹਾਣੀ ਸੁਣ ਕੇ।
ਚੁੱਪ ਕਰ ਜਾ ਤੂੰ, ਕੋਈ ਨਹੀਂ ਫੇਰ ਰੱਖ ਲਈ ਅਗਲੀ ਵਾਰੀ, ਠੀਕ ਹੈ ਨਾ? ਕੋਈ ਐ ਨਹੀਂ ਹੈਗਾ ਇੱਕ ਵਾਰੀ ਜੇ ਤੂੰ ਅੱਜ ਤੂੰ ਕੱਲ ਨੂੰ ਵਰਤ ਨਾ ਰੱਖੇਂਗੀ ਤਾਂ ਕਿਤੇ ਮੇਰੀ ਉਮਰ ਨਹੀਂ ਘਟਣ ਲੱਗੀ। ਇਹ ਐਵੇਂ ਵਹਿਮ ਹੁੰਦੇ ਆ ਮਾਂ, ਵਹਿਮ ਹੁੰਦੇ ਆ ਇਹ, ਠੀਕ ਹੈ?
ਓਹੋ,
ਜਦੋਂ ਇਹਦੀ ਸਿਹਤ ਹੀ ਨਹੀਂ ਠੀਕ ਹੈਗੀ, ਕਿੱਥੇ ਇਹ ਮੇਰੇ ਵਾਸਤੇ ਸੁੱਖ ਮੰਗ ਲੂਗੀ?
ਕਾਨੂੰਨ ਨਹੀਂ ਮੰਗੂਗੀ ਸੁੱਖ, ਤੇਰੀ ਲੰਮੀ ਉਮਰ ਚਾਹੀਦੀ ਹੈਗੀ।
ਹਾਂ,
ਕੋਈ ਨਹੀਂ, ਵਰਤ ਰੱਖ ਕੇ ਇਹਨੇ ਪੈਣਾ ਹੀ ਪੈ ਜੂਗੀ। ਹੁਣ ਜਦੋਂ ਸੈੱਲ ਘਟੇ ਕੰਮ ਤਾਂ ਇਹਨੇ ਕਰਨਾ ਹੀ ਨਹੀਂ।
ਚੱਲ ਬੇਬੇ ਤਾਂ ਇੱਥੇ ਬੈਠੀ ਸੀ, ਠੀਕ ਹੈ, ਬੇਬੇ ਨੂੰ ਚੱਲ ਨਹੀਂ ਯਕੀਨ ਆਉਂਦਾ, ਤੈਨੂੰ ਤਾਂ ਡਾਕਟਰ ਨੇ ਕਿਹਾ ਨਾ, ਤੇਰਾ ਤਾਂ ਦਿਮਾਗ ਹੈਗਾ ਨਾ।
ਹਾਂ ਕੋਈ ਗੱਲ ਨਹੀਂ।
ਕੀ ਕਿਹਾ ਡਾਕਟਰ ਨੇ ਤੈਨੂੰ?
ਵੀ ਖਾਣਾ ਪੀਣਾ ਧਿਆਨ ਨਾਲ।
ਹਾਂ, ਤੇ ਵਰਤ ਦਾ ਜਦੋਂ ਮੈਂ ਡਾਕਟਰ ਨੂੰ ਪੁੱਛਿਆ ਸੀਗਾ, ਆ ਬੇਬੇ ਨੂੰ ਦੱਸ, ਮੈਨੂੰ ਤਾਂ ਸਾਰਾ ਹੀ ਪਤਾ, ਕੀ ਕਿਹਾ ਡਾਕਟਰ ਨੇ?
ਤੇ ਬੇਬੇ, ਡਾਕਟਰ ਨੇ ਵੀ ਐਂ ਕਿਹਾ ਵੀ ਵਰਤ ਨਾ ਰੱਖੋ ਤੁਸੀਂ, ਜੇ ਕੁਛ ਨਾ ਖਾਧਾ ਪੀਤਾ ਜ਼ਿਆਦਾ ਪ੍ਰੋਬਲਮ ਆ ਸਕਦੀ ਹੈ।
ਹਾਂ,
ਪੁੱਤ, ਡਾਕਟਰ ਨੂੰ ਕੀ ਆਖਣਾ, ਡਾਕਟਰ ਤਾਂ ਕਹਿੰਦੇ ਹੀ ਹੁੰਦੇ ਹੈਗੇ ਜਿਹੜਾ।
ਆਹੋ, ਉਹ ਤਾਂ ਕਮਲੇ ਆ ਮਾਂ, ਉਹ ਤਾਂ ਜਿਹੜੇ ਇੰਨੀਆਂ ਪੜ੍ਹਾਈਆਂ ਕਰਕੇ ਉੱਥੇ ਬੈਠੇ ਆ, ਐਡਾ ਐਡਾ ਵੱਡਾ ਹਸਪਤਾਲ ਬਣਾ ਕੇ ਉੱਥੇ ਬੈਠੇ ਆ, ਇੰਨੇ ਬੰਦੇ ਉਹਨਾਂ ਦੇ ਥੱਲੇ ਕੰਮ ਕਰਦੇ ਆ, ਉਹ ਤਾਂ ਕਮਲੇ ਨੇ, ਠੀਕ ਹੈ? ਸਾਰਾ ਕੁਝ ਉਹਨਾਂ ਨੂੰ ਪਤਾ ਹੀ ਹੈ। ਚੱਲ ਮੈਂ ਲਿਆ ਕੇ ਦੇਣਾ ਫਲ ਫਰੂਟ ਜਾਂ ਕੁਝ ਖਾਣ ਲਈ।
ਲੈ ਦੇਖ ਲਾ, ਵਰਤ ਤਾਂ ਰੱਖੀ ਭਾਈ, ਮੈਂ ਤੈਨੂੰ ਦੱਸਾਂ ਵਰਤ ਤਾਂ ਰੱਖਣਾ ਪਊਗਾ।
ਹਾਂਜੀ ਮੰਮੀ, ਕੋਈ ਗੱਲ ਨਹੀਂ।
ਹਾਂ, ਇਹਦੇ ਨਾਲੋਂ ਚੰਗਾ ਆਪਾਂ ਨੂੰ ਕੀ ਹੈ, ਜਵਾਕ ਦੀ ਲੰਮੀ ਉਮਰ ਵਾਸਤੇ ਦੁਆ ਕਰ ਤੇ ਵਰਤ ਰੱਖ।
ਮੇਰੀ ਗੱਲ ਸੁਣੋ, ਮੈਂ ਵਰਤ ਰੱਖ ਲੂੰਗੀ, ਪਰ ਤੁਸੀਂ ਲਾਡੀ ਕੋਲ ਕੋਈ ਗੱਲ ਨਾ ਕਰਿਓ ਵਰਤ ਦੀ ਵੀ ਮੈਂ ਵਰਤ ਰੱਖਿਆ।
ਚੱਲ ਕੋਈ ਨਹੀਂ, ਲਾਡੀ ਨੂੰ ਤਾਂ ਕਿਹੜਾ ਫੇਰ ਪਤਾ ਨਹੀਂ ਲੱਗੂ ਜਦੋਂ ਕੋਈ ਕਹਾਣੀ ਵਾਲੀ ਆਈ ਇੱਥੇ। ਤੇ ਹੁਣ ਦੱਸ ਕੀ ਖਾਣਾ ਪੀਣਾ, ਦੁੱਧ ਗਰਮ ਕਰਕੇ ਲਿਆ ਦੇ?
ਹਾਂ ਮੰਮੀ।
ਹਾਂ, ਮੈਂ ਦੁੱਧ ਗਰਮ ਕਰਕੇ ਲਿਆਉਣੀ ਹੈਗੀ। ਅੱਜ ਆਪਦਾ ਖਾ ਪੀ ਲੈ, ਤੜਕੇ ਸਦੇਹਾ ਚੂਰੀ ਉਹ ਕਰ ਲਈ ਤੇ ਫਿਰ ਵਰਤ ਰੱਖ ਲਈ।
ਚੰਗਾ। ਸਹੀ ਕਹਿੰਦੇ ਆ ਮੰਮੀ, ਵਰਤ ਤਾਂ ਮੈਂ ਰੱਖੂੰਗੀ। ਐਵੇਂ ਇਹਨਾਂ ਨੂੰ ਕੀ ਪਤਾ, ਇਹਨਾਂ ਨੂੰ ਤਾਂ ਹਜੇ ਕੁਛ ਪਤਾ ਹੀ ਨਹੀਂ, ਇਹ ਤਾਂ ਐਵੇਂ ਹੀ ਜਿਵੇਂ ਲੋਕ ਕਹਿ ਦਿੰਦੇ ਬਸ ਉਵੇਂ ਮੰਨ ਲੈਂਦੇ ਆ। ਹੁਣ ਡਾਕਟਰ ਨੇ ਜੇ ਨਾ ਕੀਤੀ ਹੈ, ਹੁਣ ਇਹਦਾ ਮਤਲਬ ਥੋੜ੍ਹੀ ਹੈ ਕਿ ਡਾਕਟਰ ਦੀ ਗੱਲ ਮੰਨਣੀ ਹੈ। ਕੋਈ ਨਾ, ਜਿਹੜਾ ਕੁਛ ਖਾਣਾ ਦਵਾਈ ਬੂਟੀ ਲੈਣੀ ਮੈਂ ਹੁਣੇ ਲੈ ਲੂੰਗੀ ਤੇ ਕੱਲ੍ਹ ਸਾਰਾ ਦਿਨ ਕੁਛ ਨਹੀਂ ਖਾਣਾ।
ਹਰਪ੍ਰੀਤ, ਹਰਪ੍ਰੀਤ,
ਹਾਂਜੀ।
ਕੀ ਹੋ ਗਿਆ ਤੈਨੂੰ? ਅੱਲਾ ਜੁੱਤੀ।
ਕੁਛ ਨਹੀਂ ਜੀ।
ਠੀਕ ਹੈ?
ਹਾਂ ਹਾਂ, ਮੈਂ ਠੀਕ ਹੈ।
ਸਿੱਧੀ ਹੋ ਕੇ ਪੈ ਪੈ ਜਾ, ਪੈ ਜਾ, ਪੈ ਜਾ, ਪੈ ਜਾ।
ਨਹੀਂ ਨਹੀਂ, ਠੀਕ ਹੈ।
ਚੱਕਰ ਆ ਗਿਆ ਸੀ?
ਹਾਂਜੀ, ਇੱਕੋ ਦਮ ਪਤਾ ਨਹੀਂ ਕੀ ਹੋ ਗਿਆ।
ਦਵਾਈ ਖਾਧੀ ਹੈ ਕਿ ਖਾਧੀ ਨਹੀਂ?
ਦਵਾਈ ਨਹੀਂ ਜੀ, ਖਾਧੀ ਨਹੀਂ।
ਦਵਾਈ ਕਿਉਂ ਨਹੀਂ ਖਾਧੀ? ਲੈ ਤੇਰੇ ਲਈ ਜਮਾ ਹੀ ਕਮਾਲ ਆ ਯਾਰ। ਐ ਕਿੱਥੇ ਪਈ ਹੈ ਦਵਾਈ? ਉਹ ਪਈ ਆ ਮੈਨੂੰ ਲੱਗਦਾ। ਤੂੰ ਦੋ ਇੱਕ ਮਿੰਟ ਖੜ ਜਾ ਯਾਰ।
ਮੇਰੀ ਗੱਲ ਤਾਂ ਸੁਣੋ।
ਦਵਾਈ ਲਿਆਂਦੀ ਕਾਹਦੇ ਵਾਸਤੇ ਸੀ? ਹੈ
ਦਵਾਈ ਜੀ ਮੈਂ ਲੈਣੀ ਨਹੀਂ ਹਜੇ।
ਤੂੰ ਆ ਚੱਕ ਦਵਾਈ ਖਾ। ਕਿਉਂ ਲੈਣੀ ਕਿਉਂ ਨਹੀਂ ਗੀ? ਹਜੇ ਕੋਈ ਟਾਈਮ ਹੈ? ਦੇਖ ਤਾਂ ਲੈ, ਬਾਰਾਂ ਵਜੇ ਪਿਆ, ਦਵਾਈ ਹੋਰ ਕਦੋਂ ਲਏਂਗੀ ਤੂੰ?
ਮੇਰਾ ਵਰਤ ਹੈ ਤਾਂ।
ਕੀ?
ਵਰਤ ਰੱਖਿਆ ਜੀ ਮੈਂ।
ਤੈਨੂੰ ਕਿਹਨੇ ਕਿਹਾ ਸੀ ਵਰਤ ਰੱਖਣ ਨੂੰ? ਤੇਰਾ ਦਿਮਾਗ ਉਦੋਂ ਖੁੱਲਾ ਸੀਗਾ ਕਿ ਬੰਦ ਸੀਗਾ ਜਦੋਂ ਮੈਂ ਤੈਨੂੰ ਉੱਥੇ ਕਹਿ ਕੇ ਗਿਆ ਸੀ ਵੀ ਤੂੰ ਵਰਤ ਨਹੀਂ ਰੱਖਣਾ?
ਇੱਕ ਦਿਨ ਨਾਲ ਕੁਛ ਨਹੀਂ ਹੁੰਦਾ ਮੈਨੂੰ।
ਚੱਕਰ ਤਾਂ ਤੈਨੂੰ ਆਈ ਜਾਂਦੇ ਆ, ਹੁੰਦਾ ਕਿਉਂ ਨਹੀਂ? ਜੇ ਇੱਥੇ ਮੈਂ ਨਾ ਆਉਂਦਾ, ਇੱਥੇ ਪਈ ਰਹਿ ਜਾਂਦੀ, ਫੇਰ ਦੱਸ ਕੌਣ ਜ਼ਿੰਮੇਵਾਰ ਸੀ ਉਹਦਾ?
ਐਂ ਕੁਛ ਨਹੀਂ ਹੁੰਦਾ ਜੀ। ਹੁਣ ਚੱਕਰ ਤਾਂ ਜੇ ਵਰਤ ਨਹੀਂ ਰੱਖਿਆ ਸੀ ਉਦੋਂ ਵੀ ਆਈ ਜਾਂਦੇ ਸੀ।
ਚੁੱਪ ਕਰਕੇ ਨਾ ਦਵਾਈ ਖਾ ਲੈ।
ਮੈਂ ਦਵਾਈ ਨਹੀਂ ਖਾਣੀ, ਨਾਲੇ ਤੁਹਾਡੀ ਲੰਮੀ ਉਮਰ ਵਾਸਤੇ ਵਰਤ ਰੱਖਿਆ ਮੈਂ।
ਅੱਛਾ, ਐਂ ਲੰਬੀ ਉਮਰ ਹੋਊਗੀ ਮੇਰੀ? ਤੂੰ ਬਿਮਾਰ ਐ, ਚੱਕਰ ਤੈਨੂੰ ਆ ਕੇ ਡਿੱਗੀ ਜਾਂਦੀ ਐ ਤੂੰ, ਠੀਕ ਐ? ਖਾਂਦੀ ਕੁਛ ਹੈ ਨਹੀਂ, ਸੈੱਲ ਤੇਰੇ ਘਟੇ ਪਏ ਆ, ਕੱਲ ਨੂੰ ਤੈਨੂੰ ਕੋਈ ਹੋਰ ਬਿਮਾਰੀ ਲੱਗ ਜੂਗੀ। ਲੰਬੀ ਉਮਰ ਹੀ ਸਗੋਂ ਦੀ ਉਮਰ ਤਾਂ ਮੇਰੀ ਘਟੂਗੀ।
ਤੁਸੀਂ ਇਹ ਗੱਲਾਂ ਕਿਉਂ ਕਹੀ ਜਾਂਦੇ ਹੋ?
ਹਾਂ ਫਿਰ ਤੈਨੂੰ ਕਿਹਾ ਕਿਹਨੇ ਸੀ ਵਰਤ ਰੱਖਣ ਨੂੰ, ਦੱਸੀ ਮੈਨੂੰ?
ਕਿਸੇ ਨੇ ਨਹੀਂ ਕਿਹਾ, ਆਪਦੀ ਮਰਜ਼ੀ ਨਾਲ ਰੱਖਿਆ।
ਆਪਦੀ ਮਰਜ਼ੀ ਦਾ ਤੂੰ ਕਰ ਨਹੀਂ ਸਕਦੀ ਸੀ। ਜਦੋਂ ਤੈਨੂੰ ਮੈਂ ਕੱਲ ਕਹਿ ਕੇ ਗਿਆ ਨਾ, ਉਦੋਂ ਤੂੰ ਮੈਨੂੰ ਕਿਹਾ ਸੀ ਵੀ ਹਾਂ ਮੈਨੂੰ ਡਾਕਟਰ ਨੇ ਕਿਹਾ। ਫਿਰ ਤੈਨੂੰ ਜੋ ਸਾਰਾ ਕੁਝ ਪਤਾ ਵੀ ਤੇਰੀ ਸਿਹਤ ਖਰਾਬ ਹੋ ਸਕਦੀ ਹੈ ਵਰਤ ਰੱਖਣ ਦੇ ਨਾਲ, ਫਿਰ ਤੂੰ ਕਿਉਂ ਰੱਖਿਆ ਵਰਤ? ਤੈਨੂੰ ਕਿਹਾ ਕਿਸੇ ਨੇ? ਦੱਸ ਕਿਹਨੇ ਕਿਹਾ?
ਮੈਨੂੰ ਕਿਸੇ ਨੇ ਨਹੀਂ ਕਿਹਾ ਕੁਛ।
ਮੰਮੀ ਨੇ ਕਿਹਾ ਨਾ? ਮੰਮੀ ਨੇ ਰਖਾਇਆ ਨਾ ਵਰਤ?
ਨਹੀਂ ਨਹੀਂ ਨਹੀਂ
ਮੈਨੂੰ ਪਤਾ, ਮਾਂ ਮਾਂ ਦੇ ਸਾਰੇ ਖਿਆਲਾਂ ਦਾ ਮੈਨੂੰ ਪਤਾ।
ਨਹੀਂ, ਮੰਮੀ ਨੇ ਤਾਂ ਮੈਨੂੰ ਕਹਿਤਾ ਸੀਗਾ ਵੀ ਤੂੰ ਨਹੀਂ ਰੱਖਣਾ ਨਾ ਰੱਖ, ਚਲ ਜਦੋਂ ਤੂੰ ਠੀਕ ਹੀ ਨਹੀਂ ਹੈਗੀ।
ਹੂੰ ਹੂੰ
ਮ- ਮੈਂ ਆਪਦੀ ਮਰਜ਼ੀ ਨਾਲ ਹੀ ਰੱਖਿਆ।
ਤੇ ਫਿਰ ਮਾਂ ਤੈਨੂੰ ਸਵੇਰੇ ਵੀ ਕਹਿ ਸਕਦੀ ਸੀਗੀ ਵੀ ਕੁਛ ਖਾ ਲਾ ਪੁੱਤ, ਤੂੰ ਠੀਕ ਨਹੀਂ ਹੈਗੀ, ਖਿਚੜੀ ਬਣਾ ਕੇ ਲਿਆ ਸਕਦੀ, ਤੈਨੂੰ ਦਵਾਈ ਦੇ ਸਕਦੀ ਸੀ ਮਾਂ।
ਮੰਮੀ
ਕੋਈ ਗੱਲ ਨਹੀਂ, ਪਤਾ ਲੱਗ ਗਿਆ ਮੈਨੂੰ, ਮਾਂ ਨੇ ਰਖਾਇਆ ਤੇਰਾ ਵਰਤ।
ਮੇਰੀ ਗੱਲ ਸੁਣੋ, ਐਵੇਂ ਮੰਮੀ ਨੂੰ ਨਾ ਕੁਛ ਕਹਿਓ, ਅ, ਘਰ 'ਚ ਲੜਾਈ ਚੰਗੀ ਨਹੀਂ ਹੁੰਦੀ।
ਹੁਣ ਤੂੰ ਨਹੀਂ ਖਾਣੀ ਦਵਾਈ, ਹਾਂ ਜਾਂ ਨਾ?
ਅ, ਨਹੀਂ ਜੀ, ਜਿੰਨਾ ਚਿਰ ਮੇਰਾ ਵਰਤ ਨਹੀਂ ਪੂਰਾ ਹੁੰਦਾ ਉਹਨਾਂ ਟਾਈਮ ਮੈਂ ਕੋਈ ਦਵਾਈ ਨਹੀਂ ਲੈਂਦੀ ਤੇ ਨਾ ਹੀ ਕੁਛ ਖਾਵਾਂ। ਆ ਲਓ ਨਾਲੇ ਆਹ ਦਵਾਈ ਜੀ ਲੈ ਜਾਓ।
ਚੱਲ ਠੀਕ ਹੈ, ਨਹੀਂ ਖਾਣੀ ਨਾ ਦਵਾਈ। ਗੱਲ ਸੁਣ ਲਾ, ਵਰਤ ਤਾਂ ਤੂੰ ਰੱਖ ਲਿਆ, ਮੇਰੀ ਗੱਲ ਨਹੀਂ ਮੰਨੀ, ਪਰ ਇੱਕ ਗੱਲ ਮੰਨ ਲੈ, ਪੈ ਜਾ ਇੱਥੇ, ਜੇ ਪੈਰ ਵੀ ਥੱਲੇ ਤਾਰਿਆ ਨਾ ਫਿਰ ਹਿਸਾਬ ਲਾ ਲਈ ਤੇਰੇ ਨਾਲ ਬਣੂ, ਠੀਕ ਹੈ ਨਾ?
ਠੀਕ ਹੈ ਜੀ। ਤੇ ਮੰਮੀ ਨਾਲ ਕੋਈ ਗੱਲ ਨਾ ਕਰਿਓ ਚੰਗਾ ਹੁਣ।
ਕੋਈ ਗੱਲ ਨਹੀਂ, ਕਿਸੇ ਨਾਲ ਨਹੀਂ ਕਰਦਾ ਗੱਲ।
ਠੀਕ ਹੈ।
ਪੈ ਜਾ, ਪੈ ਜਾ, ਕਰ ਉੱਠੀ ਨਾ।
ਹਾਂਜੀ, ਨਹੀਂ ਦੀਦੀ।
ਪਾਣੀ ਤਾਂ ਪੀ ਸਕਦੀ ਆ ਵਰਤ ਚ, ਕਿ ਪਾਣੀ ਵੀ ਨਹੀਂ ਪੀ ਸਕਦੀ?
ਨਹੀਂ ਨਹੀਂ, ਪਾਣੀ ਵੀ ਨਹੀਂ ਪੀਣਾ।
ਪਤਾ ਨਹੀਂ ਕੀ ਹੋਇਆ ਸਾਨੂੰ। ਚੱਲ ਪੈ, ਕਰੋ ਰੈਸਟ।
ਹੁਣ ਤਾਂ ਹੱਥ ਨਹੀਂ ਖਾਣਾ ਪੀਣਾ।
ਕੋਈ ਨਹੀਂ, ਮੈਂ ਦੱਸਦਾ ਮਾਂ ਨੂੰ।
ਹਾਏ, ਜਮਾਂ ਹੀ ਨਹੀਂ ਗੱਲ ਸੁਣਦੇ। ਹੁਣ ਮਾਂ ਆਖੂਗੀ ਕਿ ਚੁਗਲੀ ਲਾਤੀ।
ਤੇਰਾ ਆਉਂਦੀ ਐ, ਘਰੇ ਨੀ ਟਿਕਿਆ ਜਾਂਦਾ ਇਹ ਤਾਂ, ਲੋਕਾਂ ਦੀਆਂ ਬਿੜਕਾਂ ਲੈਂਦੀ ਤੁਰੀ ਫਿਰੂਗੀ, ਆਪਦੀਆਂ ਬੜਿਆਈਆਂ ਕਰੂ।
ਕੀ ਕਰੀ ਜਾਂਦੀ ਐ?
ਕੁਛ ਨਹੀਂ ਭੈਣੇ, ਬਸ ਬਹਿ ਗਈ ਵਿਹਲੀ ਹੋ ਕੇ।
ਅੱਛਾ, ਤੇ ਫਿਰ ਰੱਖ ਲਿਆ ਵਰਤ ਬਹੂ ਨੇ?
ਹਾਂ। ਹਾਂ, ਰੱਖ ਲੈ ਭੈਣੇ।
ਚੱਲ, ਤੇ ਮੁੰਡਾ ਤਾਂ ਕਹਿੰਦਾ ਸੀ ਬਿਮਾਰ ਐ, ਕੀ ਵਰਤ ਨੂੰ ਰੱਖਣਾ ਨਹੀਂ।
ਹਾਂ। ਨੀ ਮੇਰੇ ਮੁੰਡੇ ਨੂੰ ਕੀ ਆਖਣਾ ਹੈਗਾ, ਜਦੋਂ ਮੇਰੀ ਚੱਲਦੀ ਐ, ਕਿਵੇਂ ਨਾ ਵਰਤ ਰੱਖੂਗੀ ਬਹੂ।
ਅੱਛਾ ਹਾਂ, ਚੱਲ ਵਧੀਆ ਕਰਿਆ। ਤੇ ਹੋਰ ਹੈ, ਸਾਲ ਪਿੱਛੋਂ ਸੁੱਖ ਨਾਲ ਤਿਉਹਾਰ ਆਉਂਦਾ ਹੈ।
ਹਾਂ ਹਾਂ, ਨਾ ਰਖਾ ਤਾਂ ਭੈਣੇ ਮੈਂ ਤਾਂ ਮੈਂ ਕਿਹਾ ਭਾਈ ਦਵਾਈ ਬੂਟੀ ਆਪਦੀ ਲੈ ਲਾ, ਠੀਕ ਰਹੀ ਖੈਰ ਵਧੀਆ।
ਹਾਂ ਚੱਲ ਭਾਈ। ਹਾਂ ਹਾਂ, ਚੱਲ ਵਧੀਆ ਕਰਿਆ।
ਹਾਂ, ਵਰਤ ਰੱਖ ਲੈ।
ਉਹ ਮੈਂ ਵੀ ਨਾ ਸਾਡੇ ਕੋਲ ਬਹੂ ਨੇ ਰੱਖਿਆ, ਉਹਨਾਂ ਦੇ ਜਾਂਦੀ ਸੀ ਤੇਜੋ ਕੋਲੇ, ਮੈਂ ਕਿਹਾ ਕਹਾਣੀ ਦਾ ਕਹਿਣ ਵੀ ਭਾਈ ਕਹਾਣੀ ਸੁਣਾਇਆ ਈ ਟਾਈਮ ਨਾਲ ਹੀ ਘਰੇ।
ਹਾਂ। ਅੱਛਾ। ਹਾਂ।
ਤੇ ਸਾਡੇ ਵੀ ਆਊਗੀ ਖੈਰਾਂ ਦੀ ਸੀ ਕਿ ਮੈਂ ਆ ਜਾਊਂਗੀ।
ਅੱਛਾ ਹਾਂ ਹਾਂ, ਮੈਂ ਵੀ ਹੁਣ ਕਹਿ ਕੇ ਆਉਣੀ ਐ, ਮੈਂ ਕਿਹਾ ਕਈ ਵਾਰ ਕਿਤੇ ਆਸੇ ਪਾਸੇ ਕਿਸੇ ਦੇ ਹੋਰ ਘਰੇ ਦੂਰ ਵਗ ਜੇ ਤੇ ਆਵੇ ਨਾ।
ਹਾਂ, ਮੈਂ ਵੀ ਕੱਲ ਟੱਕਰੀ ਸੀ, ਉਦੋਂ ਕਹਿਤਾ ਸੀ ਮੈਂ ਸਵੇਰੇ ਕਹਾਣੀ ਸੁਣਾ ਜੀ। ਹਾਂ, ਨਾ ਨਾ ਆਊਗੀ।
ਤੇ ਬਹੂਆਂ ਕਹਿੰਦੀਆਂ ਬੇਬੇ ਜਾ ਕੇ ਘਰੇ ਕਿਹਾ, ਤੇ ਮੈਂ ਆ ਬਾਹਰ ਜਾ ਖੁੱਲਿਆ ਸੀ, ਤੂੰ ਮੈਨੂੰ ਸਾਹਮਣੇ ਦਿਸ ਗਈ, ਮੈਂ ਕਿਹਾ ਪੁੱਛ ਹੀ ਲਵਾਂ ਭਲਾ।
ਅੱਛਾ ਚੱਲ ਵਧੀਆ ਕਰਿਆ, ਅੱਜ ਤਾਂ ਨਾਲੇ ਜ਼ਰੂਰ ਆਊਗੀ ਉਹ, ਅੱਜ ਇਹੋ ਜੀ ਕਿਹੜੀ ਗੱਲ ਆ ਵੀ ਨਾ ਆਵੇ।
ਹਾਂ ਹਾਂ ਚੱਲ ਭਾਈ, ਕਹਿੰਦੇ ਹੁੰਦੇ ਅਗਲੇ ਨੂੰ ਵੀ ਆਸ ਹੁੰਦੀ ਐ ਵੀ ਚੱਲ ਭਾਈ ਕੋਈ ਲੀੜਾ ਲੱਤਾ ਮਿਲੂ, ਦਸ ਰੁਪਈਏ ਮਿਲਣਗੇ ਹੈਂ।
ਹਾਂ, ਤੇ ਹੋਰ ਹੁੰਦਾ ਹੀ ਹੈ ਭੈਣੇ, ਹੋ ਵੇਖ ਮੈਨੂੰ।
ਹਾਂ ਤੇ ਹੋਰ ਤੇ ਫਿਰ ਤਾਂ ਸੁੱਖ ਨਾਲ ਪੇਕਿਆਂ ਤੋਂ ਹਨਾ ਤੈਨੂੰ ਵੀ ਸੂਟ ਸਾਟ ਆਊ ਵਧੀਆ ਹਨਾ।
ਹਾਂ, ਆਊਗਾ ਹੀ। ਹਾਂ, ਆਉਣਗੇ, ਆਂਦੀ ਸੀ, ਇਹਦੀ ਮਾਂ ਨੇ ਕਰਿਆ ਸੀ ਫੋਨ, ਕਹਿੰਦੀ ਸੀ ਅਸੀਂ ਆਵਾਂਗੇ।
ਹੂੰ ਅੱਛਾ ਹਾਂ ਚੱਲ ਭਾਈ ਭਾਂਡਾ ਲਿਆਉਣਗੇ ਕੋਈ ਹਨਾ।
ਹਾਂ, ਲਿਆਉਣਗੇ ਭੈਣੇ ਸਾਰਾ ਕੁਝ ਜਿਹੜਾ ਹੁੰਦਾਗਾ ਰੀਤੀ ਰਿਵਾਜ।
ਹਾਂ ਚੱਲ ਕਹਿੰਦੇ ਹੁੰਦੇ ਆ ਆਪਾਂ ਕਿਹੜਾ ਭੁੱਖੀਆਂ ਕਾਸੇ ਦੀਆਂ, ਇਹ ਤਾਂ ਇੱਕ ਮਾਨ ਤਾਨ ਹੁੰਦਾ, ਬਿਹਾਰ ਬਣਿਆ। ਹਾਂ
ਹਾਂ, ਨਹੀਂ ਸਾਰਾ ਕੁਝ ਲੈ ਕੇ ਆਉਣਗੇ। ਕਰਿਆ ਸੀ ਫੋਨ ਉਹਨੇ, ਇਹਦੀ ਵੀ ਭਰਜਾਈ ਦਾ ਵਰਤ ਆ ਨਾ, ਫਿਰ ਉਹ ਕਹਿੰਦੀ ਸੀ ਕਹਾਣੀ ਸੁਣੀ ਤੋਂ ਬਾਅਦ ਆਵਾਂਗੇ।
ਅੱਛਾ
ਮੈਂ ਕਿਹਾ ਚੱਲ ਫੇਰ ਆ।
ਹੂੰ ਆ ਦੇਖ ਲੈ ਮੇਰੀ ਨੂੰਹ ਦੇਖ ਲੈ, ਪਿੱਤਲ ਦੀ ਟੋਕਣੀ ਲਿਆਈ ਸੀ ਪਹਿਲੇ ਵਰਤ ਬਾਰੇ ਐਡੀ।
ਹੂੰ
ਮੈਂ ਆਖਿਆ ਕੁੜੇ ਮੈਂ ਕੀ ਕਰਨਾ, ਕਹਿੰਦੀ ਚੱਲ ਮਾਂ ਵਰਤਣੀ ਤਾਂ ਅਸੀਂ ਆ ਕਹਿੰਦੀ। ਹਾਂ
ਹਾਂ, ਵਰਤਣੀ ਤਾਂ ਭੈਣੇ ਫਿਰ ਉਹੀ ਗੱਲ ਆ, ਐਵੇਂ ਥੁੱਕ ਮਿੱਠਾ ਹੈਗਾ। ਤੇ ਜੀ ਜਿਹੜੀ ਚੀਜ਼ ਅਗਲਾ ਆਪਦੀ ਧੀ ਨੂੰ ਦਿੰਦਾ ਉਹਨਾਂ ਨੇ ਵਰਤਣੀ, ਆਪਾਂ ਕੀ ਵਰਤਣੀ?
ਹਾਂ ਹਾਂ ਹਾਂ
ਆਪਾਂ ਤਾਂ ਜੇ ਮੂੰਹੋਂ ਮੰਗਾਂਗੇ ਤਾਂ ਆਪਾਂ ਬੁਰੇ ਪਵਾਂਗੇ, ਅਗਲਾ ਕਹੂ ਸੱਸ ਨੇ ਆਹ ਕੁਛ ਮੰਗ ਲਿਆ।
ਹਾਂ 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 ਹਾਂ
ਜਿਹੜਾ ਕੁਛ ਅਗਲਾ ਦੇ ਦੂ ਵਧੀਆ। ਸਾਡੀ ਨੂੰ ਤਾਂ ਬਥੇਰਾ ਐਡੀ ਟੋਕ ਨਹੀਂ ਦਿੱਤੀ ਹੈ ਵਿਆਹ ਵੇਲੇ, ਕੀ ਕਰਾਉਣਾ?
ਹੈਂ।
ਮੈਂ ਤਾਂ ਇਹਨੂੰ ਆਖਿਆ ਸੀ ਬਾਲਟੀਆਂ ਬੱਠਲ ਬਥੇਰੇ ਘਰੇ ਪਏ।
ਹਾਂ ਚੱਲ ਕਿਰਾਉਣਾ ਤਾਂ ਕੀ ਹੁੰਦਾ, ਆਪਾਂ ਕਿਹੜਾ ਕਹਿੰਦੇ ਆ ਭਾਈ ਵੀ ਲੈ ਕੇ ਆਓ, ਆਪਦੀ ਆਪ ਹੀ ਲਿਆਉਂਦੀਆਂ ਹੈ। ਨਹੀਂ ਆਪਾਂ ਨੂੰ ਤਾਂ ਕੀ ਲੋੜ ਹੈ ਲਿਆਉਣ ਦੀ, ਕਹਿਣ ਦੀ।
ਹਾਂ, ਨਾ ਸਾਡੀ ਤਾਂ ਭੈਣੇ ਵਿਆਹ ਵੇਲੇ ਲਈ ਸੀ ਪਿੱਤਲ ਦੀ ਟੋਕਣੀ।
ਹਾਂ ਅੱਛਾ ਚੱਲ ਤੇ ਹੁਣ ਕੀ ਕਰੀ ਜਾਂਦੀ ਹੈ, ਅੰਦਰ ਪਈ ਹੈ?
ਹਾਂ, ਹੁਣ ਉਹ ਤਿਆਰ ਤੂਰ ਹੁੰਦੀ ਹੈਗੀ ਕਹਾਣੀ ਸੁਣਨ ਨੂੰ।
ਅੱਛਾ ਚੱਲ ਹਾਂ ਠੀਕ, ਚੱਲ ਵਧੀਆ, ਚੱਲ ਚੰਗਾ ਮੈਂ ਵੀ ਜਾਣੀ ਆ, ਮੈਂ ਤਾਂ ਨਾ ਲੰਘਦੀ ਲੰਘਦੀ ਆ ਗਈ ਸੀ ਤੇ ਮੈਂ ਆਖਿਆ ਮੈਂ ਕਿਹਾ ਚੱਲ ਮੈਂ ਜਾਇਆ, ਮੈਂ ਪੁੱਛਾਂ ਤਾਂ ਸਹੀ ਵੀ ਕਿਤੇ ਉਹੀ ਗੱਲ ਕਰੇ ਨਾ ਭਾਈ, ਪਹਿਲਾ ਵਰਤਾ ਸੁੱਖ ਨਾ ਕਿਤੇ ਐਂ ਕਹਦੇ ਵੀ ਮੈਂ ਤਾਂ ਬਿਮਾਰ ਆ, ਰੱਖਦੀ ਨੀ ਭਾਈ ਹੈਂ।
ਹਾਂ, ਅੰਦਰ ਤਾਂ ਕਾਹਨੂੰ ਪਈ ਕਹਾਣੀ ਸੁਣਨ ਵਾਸਤੇ। ਹਾਂ, ਚੰਗਾ ਭੈਣੇ। ਨਾ ਨਾ ਭੈਣੇ, ਵਰਤ ਤਾਂ ਕਿਉਂ ਨਹੀਂ ਰੱਖਦੀ, ਰੱਖਿਆ ਵਰਤ।
ਹਾਂ ਤੈਨੂੰ ਪਤਾ ਮੈਨੂੰ ਤਾਂ ਵਹਿਮ ਜਿਹਾ ਹੋ ਜਾਂਦਾ, ਫਿਰ ਮੈਂ ਤਾਂ ਬਾਹਲਾ ਵਹਿਮ ਕਰਦੀ ਆ ਭਾਈ ਇਹੋ ਜਿਹੀਆਂ ਗੱਲਾਂ ਤੇ।
ਨਹੀਂ ਨਹੀਂ ਰੱਖਿਆ ਸਾਡੀ ਨੇ ਤਾਂ ਭੈਣੇ, ਐਵੇਂ ਕਹਿ ਦੇਣ।
ਹਾਂ ਚੱਲ ਚੰਗਾ ਫਿਰ ਜਾਨੀ ਆ ਮੈਂ।
ਹਾਂ, ਚੰਗਾ ਭੈਣ, ਚੰਗਾ।
ਹਾਂ।
ਲਿਆਈ ਸੀ ਜੀ ਟੋਕਣੀ, ਆਵੇਂ ਤਾਂ ਖਾਲੀ ਪੀਪੇ ਸੀ ਡਾਉਂ ਡਾਉਂ ਕਰਦੇ ਪੇਟੀਆਂ ਨਾ ਮਾਰਨ, ਟੋਕਣੀਆਂ ਲਿਆਉਣਾ। ਲਾਡੀ, ਲੈ ਚਾਹ ਪੀ ਲਾ।
ਹੂੰ। ਮੈਂ ਕਦੋਂ ਕਿਹਾ ਸੀ ਮੈਂ ਤੈਨੂੰ ਚਾਹ ਨੂੰ? ਮੈਂ ਨਹੀਂ ਪੀਣੀ ਚਾਹ।
ਤੇ ਕਿਉਂ, ਚਾਹ ਦਾ ਟਾਈਮ ਹੋਇਆ ਪਿਆ ਹੁਣ, ਆਖ ਕੇ ਚਾਹ ਪੀਏਗਾ ਵੀ ਮੈਂ ਬੋਲ ਮਾਰੇਗਾ ਫੇਰ ਬਣਾ ਕੇ ਲਿਆਉਂਗੀ।
ਉਹ ਨਹੀਂ ਪੀਣੀ ਮੈਂ, ਤੂੰ ਆਹ ਕੀ ਲਿਆਈ ਨਾਲੇ ਖਾਣ ਨੂੰ?
ਜਿਹੜਾ ਕੁਛ ਅੱਗੇ ਖਾਣਾ ਪੁੱਤ ਉਹੀ ਲਿਆਈ ਐ।
ਮੇਰਾ ਜੀ ਨਹੀਂ ਹੈਗਾ ਖਾਣ ਨੂੰ ਮਾਂ, ਕੁਛ ਭੁੱਖ ਨਹੀਂ ਲੱਗੀ।
ਕਿਉਂ, ਕੀ ਹੋ ਗਿਆ ਤੈਨੂੰ?
ਮੇਰਾ ਵਰਤ ਅੱਜ।
ਤੇਰਾ ਕਾਹਦਾ ਵਰਤ ਹੈ?
ਵਰਤ ਲੈ ਮੇਰਾ ਵਰਤ ਆ, ਕਿਹੜਾ ਵਰਤ ਗਈ ਵਰਤ ਆ ਮੇਰਾ ਬਸ।
ਲੈ ਦੇਖ ਲੈ, ਕਦੇ ਬੰਦੇ ਵੀ ਵਰਤ ਰੱਖਦੇ ਹੁੰਦੇ ਆ।
ਤੇ ਕੀ ਗੱਲ, ਜਦੋਂ ਜਨਾਨੀਆਂ ਰੱਖ ਸਕਦੀਆਂ, ਉਹ ਮੇਰੀ ਵੱਡੀ ਉਮਰ ਵਾਸਤੇ ਰੱਖ ਸਕਦੀ ਆ, ਮੈਂ ਨਹੀਂ ਰੱਖ ਸਕਦਾ ਉਹਦੀ ਵੱਡੀ ਉਮਰ ਵਾਸਤੇ?
ਅੱਛਾ, ਹੁਣ ਤੂੰ ਉਹਦੀਆਂ ਰੀਸਾਂ ਕਰੇਗਾ?
ਤੇ ਫਿਰ ਹੋਰ ਕੀ ਕਰਾਂ ਮੈਂ? ਹੋਰ ਮੈਂ ਕਿਹਦੇ ਰੀਸਾਂ ਕਰਾਂ ਜੇ ਮੈਂ ਆਪਦੀ ਘਰ ਵਾਲੀ ਦੀ ਰੀਸ ਨਹੀਂ ਕਰ ਸਕਦਾ?
ਲੈ ਦੇਖ ਲਾ, ਤੂੰ ਵਰਤ ਰੱਖੇਗਾ ਹੁਣ ਉਹਦੀ ਖਾਤਰ? ਬੁੜੀਆਂ ਤਾਂ ਰੱਖਦੀਆਂ ਹੁੰਦੀਆਂ, ਬੰਦੇ ਨਹੀਂ ਰੱਖਦੇ ਹੁੰਦੇ। ਮੂਰਖਾ, ਕਿਹੋ ਜਿਹੀਆਂ ਗੱਲਾਂ ਕਰਦਾ ਹੈ।
ਤੇ ਰੀਤ ਬਦਲਤੀ ਅੱਜ ਤੋਂ ਫਿਰ ਮੈਂ, ਤੂੰ ਐਂ ਸਮਝ ਲੈ ਅੱਜ ਨਵੀਂ ਰੀਤ ਚੱਲ ਪਈ। ਆਹ ਰੀਤ ਵੀ ਕਿਸ ਨੇ ਚਲਾਈ ਸੀ, ਵਰਤ ਵਾਲੀ ਜਿਹੜੀਆਂ ਬੁੜੀਆਂ ਰੱਖਣ ਲੱਗੀਆਂ ਗਈਆਂ।
ਜਿਹੜੀ ਰੀਤ ਅਹ, ਚੱਲੀ ਆਉਂਦੀ ਹੈ ਨਾ ਪਹਿਲਾਂ ਤੋਂ, ਉਹੀ ਵਰਤਦੇ ਆਏ ਆਂਗੇ।
ਤੇ ਤਾਂ ਹੀ ਤੈਨੂੰ ਕਹਿੰਦਾ ਵੀ ਅੱਜ ਤੋਂ ਆਹ ਰੀਤ ਚਲਵਾ ਦੇ ਮਾਂ, ਤੂੰ ਫੋਨ ਕਰਦੇ ਸਾਰੀਆਂ ਰਿਸ਼ਤੇਦਾਰੀਆਂ 'ਚ ਦੱਸ ਦੇ ਵੀ ਆਹ ਰੀਤ ਵੀ ਚੱਲ ਪਈ।
ਹਾਂ, ਮੈਂ ਫੋਨ ਕਰਾਂ?
ਹਾਂ,
ਤੈਨੂੰ ਸ਼ਰਮ ਨਹੀਂ ਆਉਂਦੀ ਵਰਤ ਰੱਖਦੇ ਨੂੰ? ਲੋਕਾਂ ਤੋਂ ਝੇਡਾਂ ਕਰਾ ਮੈਨੂੰ ਵੀ ਇਹਦਾ ਮੁੰਡਾ ਵਰਤ ਰੱਖਦਾ ਇਹਦੀ ਨੂੰਹ ਵਾਸਤੇ।
ਕੋਈ ਗੱਲ ਨਹੀਂ। ਹਾਂ ਫਿਰ ਜਦੋਂ ਮਾਂ ਤੂੰ ਉਹਦਾ ਵਰਤ ਰਖਾ ਸਕਦੀ ਐ, ਤੈਨੂੰ ਕਿੰਨਾ ਮੈਂ ਕਹਿ ਕੇ ਗਿਆ ਵੀ ਭਾਈ ਤੂੰ ਰਹਿਣ ਦੇ, ਰਹਿਣ ਦੇ, ਰਹਿਣ ਦੇ, ਵੀ ਉਹ ਬਿਮਾਰ ਹੈ, ਉਹਦਾ ਵਰਤ ਨਾ ਰਖਾ, ਨਾ ਰਖਾ, ਨਾ ਰਖਾ, ਫਿਰ ਤੂੰ ਹਟੀ ਨਹੀਂ। ਫਿਰ ਡਾਕਟਰ ਨੇ ਵੀ ਕਿਹਾ ਤੂੰ ਐਂ ਮੰਨ ਲਾ ਵੀ ਤੇਰੇ ਵਰਤ ਰਖਾਉਣ ਦੇ ਨਾਲ ਜੇ ਉਹਨੂੰ ਕੁਝ ਹੋ ਗਿਆ ਫਿਰ ਕੌਣ ਜ਼ਿੰਮੇਵਾਰ ਹੈ?
ਵੀ ਕਿਧਰੇ ਨਹੀਂ ਕੁਛ ਹੁੰਦਾਗਾ।
ਕਿਉਂ
ਤੂੰ ਵੀ ਇੱਥੇ ਸਾਰਾ ਦਿਨ ਜਾੜ ਚਲਾਈ ਜਾਂਦੀ ਹੈ, ਨਹੀਂ ਕੁਛ ਹੁੰਦਾ।
ਹੁੰਦਾ ਕਿਉਂ ਨਹੀਂ ਮਾਂ? ਤੂੰ ਕਮਾਲ ਕਰਦੀ ਐ, ਤੂੰ ਤਾਂ ਉਹਨੂੰ ਉੱਤੋਂ ਦੇਖ ਕੇ ਕਹੀ ਜਾਂਦੀ ਐ ਵੀ ਠੀਕ ਐ, ਅੰਦਰੋਂ ਉਹਦੇ ਸੈੱਲ ਘਟੇ ਪਏ ਨੇ, ਤੂੰ ਕਮਾਲ ਕਰਦੀ ਐ ਮਾਂ।
ਕੋਈ ਨਹੀਂ, ਸਾਲ ਚੋਂ ਇੱਕ ਦਿਨ ਹੀ ਭੁੱਖੀ ਰਹਿਣਾ ਹੁੰਦਾਗਾ। ਬੰਦੇ ਦਾ ਤਾਂ ਕੋਈ ਟਾਈਮ ਹੀ ਨਹੀਂ ਹੁੰਦਾ, ਵੇਲੇ ਕਵੇਲੇ ਆ ਕੇ ਰੋਟੀ ਖਾਂਦਾ। ਬੰਦੇ ਦਾ ਤਾਂ ਰੋਜ਼ ਹੀ ਵਰਤ ਹੈ।
ਫਿਰ ਅੱਜ ਮੇਰਾ ਵੀ ਵਰਤ ਆ, ਤੂੰ ਐਂ ਦੇਖ ਲੈ ਅੱਜ ਤਾਂ ਮੈਂ ਵੇਲੇ ਕੁ ਵੇਲੇ ਕੀ ਮੈਂ ਘਰੇ ਹੀ ਆ, ਘਰੇ ਰਹਿ ਕੇ ਵੀ ਕੁਛ ਨਹੀਂ ਖਾਂਦਾ, ਤੇਰੇ ਸਾਹਮਣੇ ਆ। ਜਦੋਂ ਤੇਰਾ ਢਿੱਡ ਮੱਚਿਆ ਨਾ ਵੀ ਮੇਰੇ ਪੁੱਤ ਨੇ ਕੁਛ ਖਾਧਾ ਨਹੀਂ, ਫਿਰ ਤੈਨੂੰ ਪਤਾ ਲੱਗੂਗਾ ਜਿਵੇਂ ਉਹਨੂੰ ਭੁੱਖਾ ਰੱਖੀ ਬੈਠੀ ਆ।
ਮੈਂ ਕਾਹਦੇ ਵਾਸਤੇ ਭੁੱਖੀ ਰੱਖੀ ਐ?
ਹੂੰ
ਭੁੱਖੀ ਤਾਂ ਫਿਰ ਹੁਣ ਉਹਨੇ ਰਹਿਣਾ ਹੀ ਸੀ, ਆਪਦੇ ਬੰਦੇ ਖਾਤਰ ਸੌ ਕੁਛ ਕਰਨਾ ਪੈਂਦਾ।
ਮੈਂ ਵੀ ਆਪਦੀ ਜਨਾਨੀ ਖਾਤਰ ਸੌ ਕੁਛ ਕਰੀ ਜਾਂਦਾ ਫਿਰ ਮੈਂ।
ਹਾਂ ਚੰਗਾ, ਹਾਂ ਇਹ ਗੱਲ ਤੇ ਰਹੀ ਹੁਣ ਤੂੰ ਫਿਰ ਮੇਰੀ ਤਾਂ ਮੰਨਣੀ ਨਹੀਂ ਨਾ, ਤੂੰ ਤਾਂ ਪੁੱਠਾ ਚੱਲਣਾ ਹਮੇਸ਼ਾ।
ਹੂੰ ਫਿਰ ਜਿਹੜੀ ਗੱਲ ਤੈਨੂੰ ਮੈਂ ਸਮਝਾਈ ਜਾਂਦਾ ਸੀ ਮਾਂ, ਤੂੰ ਉਹ ਤਾਂ ਫਿਰ ਸਮਝੀ ਹੋਈ ਨਾ ਮੇਰੀ। ਮੈਂ ਤੈਨੂੰ ਕਹੀ ਜਾਣਾ ਜਦੋਂ ਬੰਦਾ ਬਿਮਾਰ ਸਮਾਰ ਹੋਵੇ ਨਾ, ਉਦੋਂ ਆਹ ਚੀਜ਼ਾਂ ਸੋਭਦੀਆਂ ਨਹੀਂ ਹੈਗੀਆਂ, ਉਦੋਂ ਬੰਦੇ ਨੂੰ ਆਪਦੀ ਸਿਹਤ ਦਾ ਧਿਆਨ ਰੱਖਣਾ ਚਾਹੀਦਾ, ਉਦੋਂ ਨਹੀਂ ਆਹ ਸ਼ੋਸ਼ਾਂ ਦੇ ਵਿੱਚ ਪਈਦਾ। ਮੈਂ ਤਾਂ ਸ਼ੋਸ਼ਾ ਹੀ ਕਹੂੰਗਾ ਇਹਨਾਂ ਚੀਜ਼ਾਂ ਨੂੰ।
ਵੀ ਸ਼ੋਸ਼ੇ ਕਾਹਦੇ ਐ? ਚੂਰੀ ਖਾਧੀ ਐ ਚੰਗੀ ਭਲੀ ਉਹਨੇ, ਤੜਕੇ ਦੁੱਧ ਗਰਮ ਕਰਕੇ ਦਿੱਤਾ, ਦੁੱਧ ਪੀਤਾ ਅੱਧਾ ਕਿਲੋ ਪੱਕਾ, ਮੌਜ ਨਾ ਪਈ ਆ ਉਹ, ਉੱਠ ਕੇ ਉਹਨੇ ਕੌਲੀ ਚੱਕੀ ਨੀ।
ਮੌਜ ਨਾਲ ਤਾਂ ਪੈਣਾ ਹੀ ਆ ਮਾਂ, ਮੇਰੀ ਗੱਲ ਨਹੀਂ ਸਮਝੀ ਤੂੰ। ਹੁਣ ਦੁੱਧ ਅਹ ਦੁੱਧ ਹੋ ਗਿਆ, ਚੂਰੀ ਹੋ ਗਈ, ਘਿਓ ਹੋ ਗਿਆ, ਸਾਰੀਆਂ ਚੀਜ਼ਾਂ ਹੈਵੀ ਹੋ ਗਈਆਂ। ਡਾਕਟਰ ਨੇ ਉਹਨੂੰ ਕਿਹਾ ਸੀ ਹੌਲੀਆਂ ਚੀਜ਼ਾਂ ਖਾਣ ਨੂੰ, ਦਲੀਆ ਖਾਣ ਨੂੰ, ਖਿਚੜੀ ਖਾਣ ਨੂੰ, ਤੂੰ ਉਹਨੂੰ ਚੂਰੀਆਂ ਖਵਾਈ ਜਾਂਦੀ ਆ, ਦੱਸ ਕਿੱਥੋਂ ਸਹੀ ਹੋਊਗੀ ਉਹ?
ਕੋਈ ਨਹੀਂ, ਹੱਥ ਨੇ ਦਲੀਆ ਹੀ ਬਣਾ ਦੂੰਗੀ, ਜਦੋਂ ਨੂੰ ਅਰਘ ਦੇਊਗੀ ਨਾ ਉਦੋਂ ਨੂੰ ਦਲੀਆ ਬਣਾ ਕੇ ਰੱਖ ਦੂੰ ਉਹਨੂੰ।
ਤੂੰ ਰੱਬ ਰੱਬ ਮੂਹਰੇ ਦੁਆ ਕਰ, ਅਰਘ ਦੇਣ ਜੋਗੀ ਰਹਿ ਜੂਗੀ ਉਹ ਕਿ ਰਹਿੰਦੀ ਨਹੀਂ?
ਵੇ ਕਿਧਰੇ ਨਹੀਂ ਕੁਛ ਹੁੰਦਾ ਉਹਨੂੰ, ਤਿਉਹਾਰ ਦੇ ਦਿਨ ਕੀ ਬੋਲੀ ਜਾਂਦਾ, ਤੂੰ ਨਹੀਂ ਸਮਝਦਾ ਗੱਲ।
ਮੈਂ ਤਾਂ ਆਪੇ ਨਹੀਂ ਸਮਝਦਾ, ਕੋਈ ਗੱਲ ਨਹੀਂ, ਮੈਂ ਕੁਛ ਵੀ ਨਹੀਂ ਖਾਂਦਾ, ਮੈਂ ਤੁਹਾਨੂੰ ਦੱਸਤਾਗਾ।
ਹਰਪ੍ਰੀਤ,
ਹਾਂਜੀ ਮੰਮੀ।
ਲੈ ਪੁੱਤ ਬੈਠੀ ਹੋ।
ਹਾਂਜੀ ਬੋਲੋ।
ਕਿੰਨਾ ਬੁਖਾਰ ਹੋਇਆ ਪਿਆ ਹੁਣ ਫੇਰ ਤੈਨੂੰ?
ਉਹ ਕੋਈ ਨਾ ਮੰਮੀ, ਠੀਕ ਹੋ ਜਾਊਂਗੀ। ਬਸ ਅੱਜ ਅੱਜ ਦੇ ਦਿਨ ਦੀ ਗੱਲ ਹੈ, ਕੱਲ ਦਵਾਈ ਲੈ ਲਿਆ ਕਰੂੰ ਟਾਈਮ ਸਿਰ ਆਪਦੀ।
ਨਹੀਂ ਪੁੱਤ, ਆਪਾਂ ਨਹੀਂ ਰੱਖਦੇ ਵਰਤ ਵੁਰਤ।
ਤੇ
ਆ ਲੈ, ਮੈਂ ਤੇਰੇ ਵਾਸਤੇ ਖਾਣ ਨੂੰ ਲਿਆਈ ਆ, ਜਿਹੜੀ ਚੀਜ਼ ਨੂੰ ਜੀ ਕਰਦਾ ਉਹੀ ਖਾ ਲੈ।
ਅ, ਨਹੀਂ ਨਹੀਂ ਮੰਮੀ, ਮੈਂ ਵਰਤ ਥੋੜੀ ਤੋੜਨਾ ਆਪਦਾ ਹੁਣ, ਜਦੋਂ ਰੱਖ ਹੀ ਲਿਆ।
ਨਹੀਂ ਨਹੀਂ ਪੁੱਤ, ਆਪਾਂ ਨੂੰ ਵਰਤ ਨਹੀਂ ਜ਼ਰੂਰੀ, ਤੇ ਨਾ ਮੇਰੀ ਧੀ ਬਣ ਕੇ ਵਰਤ ਵੁਰਤ ਤੋੜ ਦੇ, ਆਪਦੀ ਸਿਹਤ ਨਾਲ ਵਰਤ ਤਾਂ ਨਹੀਂ ਚੰਗੇ।
ਮੰਮੀ, ਹੁਣ ਜਦੋਂ ਰੱਖ ਹੀ ਲਿਆ, ਕੋਈ ਨਾ, ਹੁਣ ਹੱਥ ਨਹੀਂ ਖੋਲ ਕੇ ਵਰਤ ਫੇਰ ਖਾ ਲੂੰਗੀ।
ਨ- ਨਹੀਂ ਮੇਰੀ ਧੀ, ਆਖੇ ਲੱਗੀਦਾ ਹੁੰਦਾਗਾ। ਤੂੰ ਨਾ ਜਿਹੜਾ ਕੁਛ ਖਾਣਾ ਹੁਣ ਖਾ ਲਾ, ਵਰਤ ਐਵੇਂ ਉਹ ਨਾ ਕਰ। ਮੈਂ ਤਾਂ ਉਹੀ ਲੋਕਾਂ ਮਗਰ ਲੱਗ ਗਈ। ਹਾਂ, ਤੇਰੀ ਤਾਈ ਨਹੀਂ ਹੈਗੀ, ਇਹਨੇ ਐਵੇਂ ਹੀ ਬਸ ਮੈਨੂੰ ਭੜਕਾਤਾ, ਵਰਤ ਵਰਤ ਵਰਤ। ਕੀ ਆ ਵਰਤਾਂ ਦੇ ਵਿੱਚ? ਲਾਡੀ ਵੀ ਅੱਗੇ ਮੈਨੂੰ ਲੜ ਕੇ ਗਿਆ ਵੀ ਮਾਂ ਉਹ ਕਿਵੇਂ ਹੋਈ ਪਈ ਹੈਗੀ। ਤੇ ਨਾ ਪੁੱਤ, ਆਪਦੇ ਨਾਲੋਂ ਜ਼ਰੂਰੀ ਸਾਰਾ ਕੁਛ ਵਰਤ ਵੁਰਤ ਨਹੀਂ ਹੁੰਦੇ। ਜੇ ਉਮਰ ਵਧਾਉਣੀ ਹੈ ਨਾ, ਉਹ ਪਰਮਾਤਮਾ ਵਧਾਊਗਾ, ਆਪਣੇ ਵਧਾਈ ਨਹੀਂ ਵੱਧਦੀ। ਸਾਰਾ ਕੁਛ ਉਹਦੇ ਹੱਥ ਵੱਸ ਆ ਨਾ।
ਹਾਂਜੀ ਮੰਮੀ, ਗੱਲ ਤਾਂ ਤੁਹਾਡੀ ਸਹੀ ਆ, ਜਿਹੜਾ ਕੁਝ ਕਰਨਾ ਉਹ ਪਰਮਾਤਮਾ ਨੇ ਕਰਨਾ, ਉਹਦੇ ਹੱਥ ਹੀ ਆ।
ਚੱਲ ਕੋਈ ਨਹੀਂ, ਤੂੰ ਅ, ਖਾ ਜਿਹੜਾ ਕੁਛ ਖਾਣਾ ਹੈ, ਤੇ ਨਾ ਖਿਚੜੀ ਬਣਾ ਕੇ ਆਈ ਆ ਮੈਂ ਮੈਂ ਤੈਨੂੰ ਖਿਚੜੀ ਲਿਆ ਕੇ ਦਿੰਨੀ ਆ, ਨਾਲੇ ਗੋਲੀਆਂ ਲੈ ਲਾ ਉਦੋਂ ਬਾਅਦ ਖਿਚੜੀ ਖਾ ਕੇ।
ਹਾਂ ਮੰਮੀ।
ਛੱਡ ਖੜਾ ਵਰਤਾਂ ਵੁਰਤਾਂ ਦਾ।
ਮੰਮੀ, ਆਏ ਨਾ ਮੈਨੂੰ ਹੋਰ ਹੀ ਅਜੀਬ ਜਿਹਾ ਲੱਗੀ ਜਾਂਦਾ।
ਪੁੱਤ, ਜਦੋਂ ਮੈਨੂੰ ਨਹੀਂ ਲੱਗਦਾ ਐਵੇਂ ਮੇਰੀਆਂ ਅੱਖਾਂ ਤੇ ਪੱਟੀ ਬੰਨਤੀ ਸੀ ਉਹਨੇ। ਫਲਾਤੋ ਆ ਤੇਰੀ ਤਾਈ, ਇਹ ਲੋਕਾਂ ਦੇ ਘਰਾਂ ਚ ਅੱਗ ਲਾਉਂਦੀ ਤੁਰੀ ਫਿਰਦੀ।
ਤੁਸੀਂ ਨਾ ਐਵੇਂ ਕਿਸੇ ਦੇ ਗੱਲਾਂ 'ਚ ਨਾ ਆਇਆ ਕਰੋ ਮੰਮੀ, ਲੋਕ ਤਾਂ ਐਵੇਂ ਚਾਹੁੰਦੇ ਆ ਵੀ ਇਹਨਾਂ ਦੇ ਘਰੇ ਲੜਾਈ ਹੋਵੇ।
ਪੁੱਤ, ਮੈਂ ਨਹੀਂ ਆਉਂਦੀ ਸੀ ਪਹਿਲਾਂ ਤਾਂ ਗੱਲਾਂ 'ਚ, ਪਰ ਕੀ ਕਰਾਂ, ਪਤਾ ਨਹੀਂ ਕਿਉਂ ਮਨ ਡੋਲ ਗਿਆ, ਉਹਦੀ ਆਖੇ ਲੱਗ ਗਈ। ਤੇ ਕੋਈ ਗੱਲ ਨਹੀਂ, ਤੂੰ ਆਪਦਾ ਨਾ ਖਾ ਪੀ ਲੈ ਜਿਹੜਾ ਕੁਛ ਖਾਣਾ, ਛੱਡ ਖੜਾ ਵਰਤਦਾ, ਤੇ ਮੈਂ ਖਿਚੜੀ ਲਿਆ ਦਿੰਨੀ ਆ, ਫਿਰ ਆਪਦੀ ਦਵਾਈ ਬੂਟੀ ਲੈ ਕੇ ਆਰਾਮ ਕਰ ਲੈ।
ਹਾਂ, ਕੋਈ ਨਾ ਮੰਮੀ।
ਹਾਂ।
ਅਹ ਖਿਚੜੀ ਲਿਆਓ ਤੁਸੀਂ। ਹਾਂ ਤਾਂ ਮੈਂ ਨਹੀਂ ਖਾਣਾ, ਮੇਰਾ ਮਨ ਨਹੀਂ। ਕੋਈ ਨਾ, ਖਿਚੜੀ ਖਾ ਲੂੰਗੀ, ਫਿਰ ਉਸ ਤੋਂ ਬਾਅਦ ਦਵਾਈ ਲੈ ਲੂੰਗੀ ਮੰਮੀ।
ਚੱਲ ਮੈਂ ਖਿਚੜੀ ਲਿਆ ਕੇ ਦਿੰਨੀ ਆ ਪੁੱਤ।
ਹਮ, ਠੀਕ ਹੈ।
ਐਵੇਂ ਨਾ ਫਿਕਰ ਕਰੀ ਕਿਸੇ ਗੱਲ ਦਾ ਬਸ।
ਨਹੀਂ ਨਹੀਂ ਮੰਮੀ।